ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗਲਤ ਅਨਸਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਵਿੱਚ ਦੁਕਾਨਦਾਰਾਂ ਦਾ, ਵਪਾਰੀਆਂ ਦਾ ਏਕਾ ਜਿੰਦਾਬਾਦ।
ਕੀ ਵਜ੍ਹਾ? ਅਟਾਰੀ ਹਲਕੇ ਵਿੱਚ ਰੋਸ ਪ੍ਰਦਰਸ਼ਨ, ਅਟਾਰੀ ਚੌਕ
ਅਟਾਰੀ ਹਲਕੇ ਦੇ ਵਿੱਚ, ਏਰੀਆ ਅਟਾਰੀ ਦੇ ਵਿੱਚ ਕਿਸਾਨਾਂ ਦਾ, ਦੁਕਾਨਾਂ ਦਾ, ਵਪਾਰੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੌਕੇ ਦੀ
ਚੱਕਾ ਜਾਮ ਕੀਤਾ ਗਿਆ ਵਾ ਇੱਥੇ ਅਟਾਰੀ ਚੌਂਕ 'ਚ।
ਵੇਖੋ ਜੀ, ਜਿਹੜੀ ਇਹ ਸਰਕਾਰ ਦੇ ਵਿੱਚ ਇੱਕ ਬੜੀ ਵੱਡੀ ਫੇਲੀਅਤ ਮਹਿਸੂਸ ਕਰ ਰਹੇ ਆ ਸਾਰੇ ਹੀ, ਇੱਕ ਜਗ੍ਹਾ ਨਹੀਂ ਆ, ਅਟਾਰੀ ਨਹੀਂ ਆ, ਹਰ ਇੱਕ ਜਗ੍ਹਾ ਤੇ ਇਹ ਫੇਰ ਮਹਿਸੂਸ ਕਰ ਰਹੇ ਆ ਵੀ ਕੋਈ ਵੀ ਵਪਾਰੀ, ਕੋਈ ਦੁਕਾਨਦਾਰ ਇਸ ਵੇਲੇ ਸੇਫ ਨਹੀਂ ਆ। ਦਿਨ ਬਰ ਦਿਨ ਕਿਤੇ ਵੇਖ ਲਓ, ਹਰ ਇੱਕ ਜਗ੍ਹਾ ਦੇ ਉੱਤੇ ਕੋਈ ਦੁਕਾਨਦਾਰ ਦੇ ਵਿੱਚ ਲੁੱਟ ਹੋ ਰਹੀ ਆ, ਕੋਈ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋ ਰਹੀ ਆ, ਕੋਈ ਵੱਡੀ ਵੱਡੀ ਦੁਕਾਨਦਾਰਾਂ ਦੇ, ਵਪਾਰੀਆਂ ਦੇ ਵਿੱਚ ਲੁੱਟ ਹੋ ਰਹੀ ਆ। ਕੋਈ ਮੋਟਰਸਾਈਕਲ ਆਪਣੇ ਲਾ ਕੇ ਤੇ 2 ਮਿੰਟ ਦੇ ਵਿੱਚ ਅੰਦਰ ਵੜ ਕੇ ਉਹ ਲੁੱਟ ਕਰ ਦਿੰਦੇ ਨੇ। ਇਸੇ ਤਰ੍ਹਾਂ ਹੀ 2-4 ਦਿਨ ਤੋਂ ਪਹਿਲਾਂ ਸਾਡੇ ਇਸ ਅਟਾਰੀ ਦੇ ਵਿੱਚ ਕੋਕਾ ਕੋਲਾ ਦੇ ਵਪਾਰੀ ਜਸਵਿੰਦਰ ਸਿੰਘ, ਕੋਕਾ ਕੋਲਾ ਵਾਲਾ ਜੋ ਆ ਜੱਸ, ਇਹਨੂੰ ਧਮਕੀ ਆਈ ਆ ਵੀ ਮੈਨੂੰ 50 ਲੱਖ ਦੀ ਫਿਰੌਤੀ ਦੇ, ਨਹੀਂ ਤੇ ਤੇਰਾ ਪਰਿਵਾਰ ਖਤਮ ਕਰ ਦੇਣਾ ਵਾ। ਬੇਨਤੀ ਆ ਇਸ ਸਰਕਾਰ, ਸੁੱਤੀ ਹੋਈ ਸਰਕਾਰ ਦੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ, ਇਸ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਆ। ਥਾਂ ਥਾਂ ਤੇ ਨਿੱਕੇ ਨਿੱਕੇ ਬੱਚੇ 12-12 ਸਾਲ ਦੇ, 14-14 ਸਾਲ ਦੇ ਆਪਣੇ ਹੱਥਾਂ ਵਿੱਚ ਪਿਸਟਲ ਲੈ ਕੇ ਘੁੰਮ ਰਹੇ ਨੇ। ਉਹ ਇਸ ਕਰਕੇ ਘੁੰਮ ਰਹੇ ਵੀ ਨਸ਼ਾ ਦਿਨ ਬਰ ਦਿਨ, ਸਾਡਾ ਗੁਆਂਢੀ ਦੇਸ਼ ਉਹ ਨਸ਼ੇ ਦੇ ਡਰਾਉਣ, ਉਹ ਨਾਲ ਨਾਲ ਇੱਕ ਪਿਸਟਲ ਗਿਫਟ ਦੇ ਰਹੀ ਆ। ਸਾਡੀ ਨੌਜਵਾਨ ਪੀੜ੍ਹੀ ਖਤਮ ਹੁੰਦੀ ਜਾ ਰਹੀ ਆ। ਕਿਸਾਨ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ। ਜਿਹੜੇ ਸਾਡੇ ਵਪਾਰੀ ਲੋਕ ਦੁਕਾਨਾਂ ਕਰਦੇ ਨੇ, ਇਹ ਦੁਕਾਨਾਂ ਤੋਂ ਵਿਚਾਰੇ ਆਪਣੀ ਸਵੇਰ ਦੀ ਕੀਤੀ ਹੋਈ ਕਿਰਤ ਕਮਾਈ ਨੂੰ ਜਾਂ ਆਪਣੇ ਬੈਗ ਵਿੱਚ ਪਾ ਕੇ ਤੇ ਆਪਣੇ ਘਰਾਂ ਨੂੰ, ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਵਾਸਤੇ ਲੈ ਕੇ ਜਾਂਦੇ ਨੇ ਤੇ ਉਹ ਦੁਕਾਨਦਾਰਾਂ ਦਾ ਝਪਟ ਮਾਰ ਬੈਗ ਨੂੰ ਖੋਹ ਕੇ ਜਾਂ ਸੁਨਿਆਰੇ ਦੀ ਦੁਕਾਨ ਤੇ ਲੁੱਟ ਕਰਕੇ ਭੱਜ ਜਾਂਦੇ ਨੇ। ਕੱਲ੍ਹ ਹੀ ਅੰਮ੍ਰਿਤਸਰ ਦੇ ਵਿੱਚ ਗੋਪਾਲਪੁਰਾ ਦੇ ਵਿੱਚ ਦਿਨ ਦਿਹਾੜੇ ਇੱਕ ਲੁੱਟ ਹੋ ਗਈ ਆ। ਇਹ ਜਿਹੜੇ ਗੈਂਗਸਟਰਵਾਦ ਔਰ ਜਿਹੜੇ ਗਰੀਬ ਜਨਤਾ ਇਹ ਅਮੀਰ ਬਣਨਾ ਚਾਹੁੰਦੀ ਹੈ ਸੁਪਨੇ ਵੇਖ ਕੇ, ਉਹਨਾਂ ਨੂੰ ਅਸੀਂ ਗੌਰਮੈਂਟ ਰਾਹੀਂ ਚੈਲੰਜ ਕਰਦੇ ਹਾਂ, ਜੇਕਰ ਗੌਰਮੈਂਟ ਜਾਗਰੂਕ ਹੋ ਜੇ। ਯੂਪੀ ਦੇ ਵਿੱਚ ਇਸ ਵੇਲੇ ਯੋਗੀ ਸਰਕਾਰ ਨੇ ਕਿੱਡਾ ਵੱਡਾ ਸ਼ਿਕੰਜਾ ਕੱਸਿਆ, ਪਰ ਸਾਡੀ ਜਿਹੜੀ ਸਰਕਾਰ ਹੈ ਬਿਲਕੁਲ ਅੰਨ੍ਹੀ ਬੋਲੀ ਸੁੱਤੀ ਆ। ਇਸ ਇਲਾਕੇ ਦਾ ਇੱਕ ਐਮਐਲਏ, ਉਹਦੀ ਕੋਈ ਇਹ ਪਾਵਰ ਨਹੀਂ ਹੈਗੀ ਕਿ ਮੈਂ ਕਿਸੇ ਕਿਸਾਨ ਦਾ ਟਰਾਂਸਫਾਰਮਰ ਚੜ੍ਹਾ ਦਾਂ ਤੇ ਗੈਂਗਸਟਰਵਾਦ ਨੂੰ ਕਿੱਥੇ ਰੋਕ ਦੇਗਾ। ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ ਵੀ ਇਹ ਸਰਕਾਰਾਂ ਬਿਲਕੁਲ ਨਿਕੰਮੀਆਂ ਹੋ ਗਈਆਂ। ਅਸੀਂ ਦੂਜੀਆਂ ਸਰਕਾਰਾਂ ਤੋਂ ਵੱਖਰੀ ਝਾਕ ਰੱਖ ਕੇ ਸਰਕਾਰ ਨੂੰ ਬੜੇ ਵੱਡੇ ਜ਼ੋਰ ਦੇ ਨਾਲ ਲੋਕਾਂ ਨੇ ਮੀਡੀਆ ਦੇ ਰਾਹੀਂ, ਸੋਸ਼ਲ ਨੈਟਵਰਕ ਰਾਹੀਂ ਇਹ ਅਟਾਰੀ ਦੇ ਵਿੱਚੋਂ ਬੜੀ ਵੱਡੀ ਇੱਕ ਜਿੱਤ ਪ੍ਰਾਪਤ ਕੀਤੀ ਸੀ। ਪਰ ਪਹਿਲਾਂ ਇੱਥੇ ਸਾਡੇ ਇੱਕ ਨੌਜਵਾਨ ਤੇ ਹਮਲਾ ਆਇਆ, ਉਸ ਤੋਂ ਬਾਅਦ ਇੱਕ ਦੁਕਾਨਦਾਰ ਤੇ ਅਮਨਵੀਰ ਤੇ ਹਮਲਾ ਹੋਇਆ, ਉਸ ਤੋਂ ਬਾਅਦ ਤਿੰਨ ਚਾਰ ਹਮਲੇ ਹੋ ਚੁੱਕੇ ਆ। ਆਹ ਸਾਡੇ ਲਾਗੇ ਹੀ ਖਲੋਤਾ ਗੁਰਪ੍ਰੀਤ ਫੌਜੀ, ਇੱਧਰ ਆਓ।
ਮੈਨੂੰ ਦੋ ਫਰੌਤੀ ਦੀਆਂ ਲੈਟਰਾਂ ਆਈਆਂ।
ਆਹ ਤੁਹਾਨੂੰ ਵਿਖਾ ਦਾਂ ਵੀ ਆਪਣਾ ਰੋ ਰੋ ਕੇ ਦੁੱਖ ਦੱਸਦਾ ਸੀ, ਇਹਦੀ ਕਿਸੇ ਨੇ ਕੋਈ ਪੁਕਾਰ ਨਹੀਂ ਸੁਣੀ। ਉਸ ਤੋਂ ਬਾਅਦ ਅਮਨਵੀਰ ਸਾਡਾ ਵੀਰ ਸੀ ਜਿਹੜਾ, ਉਹਦੇ ਤੇ ਹਮਲਾ ਆ, ਕਿਸੇ ਨੇ ਕੋਈ ਪੁੱਛਗਿੱਛ ਨਹੀਂ ਕੀਤੀ। ਉਸ ਤੋਂ ਬਾਅਦ ਤਿੰਨ ਵਾਰਾਂ ਫਰੌਤੀਆਂ ਮੰਗੀਆਂ ਗਈਆਂ। ਆ ਤੁਹਾਡੇ ਸਾਹਮਣੇ ਖਲੋਤਾ, ਤੁਹਾਡੇ ਕੈਮਰੇ ਸਾਹਮਣੇ।
ਆਹ ਵੇਖੋ, ਮੇਰੇ ਕੋਲ ਮੰਗੀ ਗਈ ਹੈ, ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈ। ਮੈਂ ਹਾਰ ਕੇ ਥੱਕ ਕੇ 4 ਮਹੀਨੇ ਤੱਕ ਘਰੇ ਬਹਿ ਗਿਆ। ਨਾ ਕੋਈ ਥਾਣੇ 'ਚ, ਨਾ ਕੋਈ ਡੀਐਸਪੀ ਤੱਕ ਪੇਸ਼ ਹੋਇਆ। ਮੇਰੇ ਕੋਲ ਰਿਪੋਰਟਾਂ ਨੇ, ਤੁਸੀਂ ਕਹੋ ਤੇ ਲਾਈਵ ਮੈਂ ਹੁਣ ਵਿਖਾ ਦਿੰਦਾ। ਕੋਈ ਸੁਣਵਾਈ ਨਹੀਂ ਹੋਈ, ਇੱਕ ਦਿਨ ਨਹੀਂ ਹੋਈ ਕੋਈ। ਕੋਈ ਮੇਰੇ ਘਰੇ ਕੁਛ ਨਹੀਂ ਆਇਆ ਪੁੱਛਣ, ਨਾ ਕੋਈ ਇਨਸਾਫ, ਨਾ ਕੋਈ ਕੁਛ ਆਇਆ। 4 ਮਹੀਨੇ ਹੋ ਗਏ, ਅੱਜ ਤੱਕ ਮੈਂ ਥੱਕ ਕੇ ਘਰੇ ਬਹਿ ਗਿਆ। ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ।
ਪੰਜਾਬ ਪੁਲਿਸ ਨੂੰ ਤੇ
ਅਖਬਾਰ 'ਚ ਨਿਕਲ ਆਇਆ, ਮੀਡੀਆ 'ਚ ਨਿਕਲ ਆਇਆ, ਸਭ ਕੁਝ ਹੋ ਗਿਆ। ਓਰੀਜਨਲ ਲੈਟਰ ਮੈਨੂੰ ਫਿਰੌਤੀ ਦੀਆਂ ਆਈਆਂ ਨੇ, ਜਾਨ ਤੋਂ ਮਾਰਨ ਧਮਕੀ ਮੇਰੇ ਪਰਿਵਾਰ ਨੂੰ ਕਿ ਜਾਂ ਤੇ ਅਟਾਰੀ ਛੱਡ ਕੇ ਭੱਜਣ, ਨਹੀਂ ਤੈਨੂੰ ਜਾਨ ਤੋਂ ਮਾਰ ਦੇਣਾ ਜਾਂ ਸਾਨੂੰ
ਇਹ ਜਿਹੜੀ ਲੈਟਰ ਹੈ ਕਿੱਥੋਂ ਦੀ ਹੈ? ਪਰ ਪੰਜਾਬ ਚੋਂ ਹੀ ਕਿਸੇ ਜਥੇਬੰਦੀ?
ਪੰਜਾਬ ਦੀ ਹੈ ਜੀ ਸੱਚੀ, ਇੱਥੋਂ ਦੀ ਹੈ।
ਕਿਸ ਨਾਂ ਦੀ ਹੈ ਜਥੇਬੰਦੀ ਜਿਹਨੇ ਧਮਕੀ?
ਸਰ, ਮੈਂ ਨਾਮ ਕੀ ਲਵਾਂ ਹੁਣ? ਕਿ ਮੈਨੂੰ ਹੋਰ ਕਰਨਗੇ, ਤੰਗ ਕਰਨਗੇ ਮੁੜ ਕੇ, ਮੈਂ ਨਾਮ ਮੈਂ ਕੀ ਲਵਾਂ?
ਅਸਲ ਦੇ ਵਿੱਚ ਕੋਈ ਵੀ ਦੁਕਾਨਦਾਰ ਹੈ ਨਾ, ਕੋਈ ਵੀ ਦੁਕਾਨਦਾਰ ਅੱਗੇ ਨਹੀਂ ਆਉਣਾ ਚਾਹੁੰਦਾ।
ਪਹਿਲਾਂ ਮੇਰੇ ਤੇ ਹਮਲਾ ਹੋਇਆ, ਵੇਖੋ ਮੇਰਾ ਹੱਥ ਕੱਟਿਆ ਹੈ।
ਫਿਰੌਤੀਆਂ ਹੁੰਦੀਆਂ ਨੇ, ਲੋਕ ਦੇ ਦਿੰਦੇ ਨੇ, ਡਰਦੇ ਮਾਰੇ ਦੇ ਦਿੰਦੇ ਕਿ ਪਰਿਵਾਰ ਬਚਾਉਣਾ ਹੈ। ਪਰ ਅੱਜ ਦੇ ਜਿਹੜੇ ਹਾਲਾਤ ਆ, ਮੈਨੂੰ ਵੀ ਕਾਫੀ ਦਿਨਾਂ ਤੋਂ ਪਰੇਸ਼ਾਨ ਕੀਤਾ ਜਾ ਰਿਹਾ ਸੀ। ਫਿਰੌਤੀ ਮੰਗੀ ਜਾ ਰਹੀ ਸੀ 50 ਲੱਖ ਰੁਪਏ, ਪਰ ਮੈਂ ਦੇਣ ਤੋਂ ਮਨਾ ਕਰ ਦਿੱਤਾ। ਫੇਰ ਵੀ ਵਾਰ-ਵਾਰ ਕਾਲਾਂ ਆਉਂਦੀਆਂ ਰਹੀਆਂ, ਮੇਰੇ ਬੱਚੇ ਦੀਆਂ, ਮੇਰੀ ਵਾਈਫ ਦੀਆਂ ਫੋਟੋਆਂ ਪਾ ਕੇ ਕ੍ਰੋਸ ਮਾਰਦੇ ਰਹੇ। ਮੇਰਾ ਘਰ ਆ ਰੋਡ ਦੇ ਉੱਤੇ ਆ, ਨਾਲ ਮੇਰਾ ਕੋਕਾ ਕੋਲਾ ਦਾ ਡੈਂਪ ਆ। ਮੇਰਾ ਘਰ ਇੱਕ ਜੇਲ੍ਹ ਬਣ ਚੁੱਕਾ। ਮੇਰਾ 7 ਸਾਲ ਦਾ ਬੱਚਾ ਜੋ ਕਿ 11 ਸਾਲਾਂ ਬਾਅਦ ਮੇਰੇ ਘਰ ਹੋਇਆ ਹੈ, ਅੱਜ ਇਹੋ ਜਿਹੇ ਹਾਲਾਤ ਹੋ ਗਏ ਕਿ ਉਹ ਸਕੂਲ ਜਾਣਾ ਵੀ ਬੰਦ ਹੋਇਆ। ਡਰ ਇੰਨਾ ਹੈ, ਉਹ ਬੱਚਾ ਇੰਨਾ ਸਹਿਮਿਆ, ਪਾਪਾ ਆਪਾਂ ਨੂੰ ਜੇਲ੍ਹ ਹੋ ਗਈ। ਇਹੋ ਜਿਹੇ ਹਾਲਾਤ ਮੇਰੇ ਬੱਚੇ ਦੇ ਬਣੇ ਪਏ ਆ। ਮਾਨਸਿਕ ਤੌਰ ਤੇ ਅੱਜ 4-5 ਦਿਨ ਹੋ ਗਿਆ, ਰਾਤ ਨੂੰ ਸੁੱਤੇ ਨਹੀਂ, ਹਥਿਆਰ ਲੈ ਕੇ 5-5 10-10 ਬੰਦੇ ਮੇਰੇ ਨਾਲ ਰਹਿੰਦੇ ਨੇ। ਪਰ ਇਹੋ ਜਿਹੀ ਸਥਿਤੀ ਮੈਂ ਨਹੀਂ ਚਾਹੁੰਦਾ ਮੈਂ 24 ਘੰਟੇ ਹਥਿਆਰ ਚੁੱਕਾਂ। ਮੈਂ ਵਪਾਰੀ ਹਾਂ, ਮੈਂ ਕਾਰੋਬਾਰੀ ਹਾਂ, ਮੈਂ ਇੱਕ ਆਮ ਜ਼ਿੰਦਗੀ ਜੀਣਾ ਚਾਹੁੰਦਾ। ਪਰ ਜੋ ਸੱਚਾਈ ਜੇ ਵੀਰੋ, ਮੈਂ ਖੁਦ ਅਟਾਰੀ ਹਲਕੇ ਦਾ ਆਮ ਆਦਮੀ ਪਾਰਟੀ ਦਾ ਵਪਾਰ ਮੰਡਲ ਦਾ ਪ੍ਰਧਾਨ ਆ ਔਰ ਮੈਂ ਹੀ ਸਭ ਤੋਂ ਪਹਿਲਾਂ ਅੱਗੇ ਲੱਗੇ ਹਾਂ, ਸਭ ਤੋਂ ਪਹਿਲਾਂ ਅੱਗੇ ਲੱਗੇ ਹਾਂ। ਇਹੀ ਚੀਜ਼ ਹੈ ਵੀ ਸਰਕਾਰ ਚੇਂਜ ਹੋਈ। ਪਰ ਸੀਐਮ ਸਾਹਿਬ ਨੂੰ ਇਹ ਮੈਂ ਦੱਸਣਾ ਚਾਹੁੰਦਾ ਜਨਾਬ, ਤੁਹਾਡੀ ਪਾਰਟੀ ਦੇ ਤੁਹਾਡੇ ਆਗੂ ਉਹੀ ਸੇਫ ਨਹੀਂ ਜੇ। ਮਾਨਸਿਕ ਸਥਿਤੀ ਇਸ ਵੇਲੇ ਖਰਾਬ ਹੋਈ ਪਈ ਆ ਇਹਨਾਂ ਦੀਆਂ ਧਮਕੀਆਂ ਤੋਂ। ਔਰ ਕੱਲ ਜੋ ਫੇਰ ਮੈਨੂੰ ਕਾਲ ਆਈ ਔਰ ਮੈਂ ਅੱਗੋਂ ਵਿਰੋਧ ਵੀ ਕੀਤਾ ਰੱਜ ਕੇ, ਜੋ ਮੈਂ ਭੜਾਸ ਕੱਢਣੀ ਸੀ ਕੱਢੀ ਆ। ਪਰ ਉਸੇ ਟਾਈਮ ਤੇ ਸਾਰੇ ਪਿੰਡ ਵਾਲਿਆਂ ਨੇ ਮੇਰੀ ਸਪੋਰਟ ਕੀਤੀ, ਦੁਕਾਨਦਾਰ ਭਰਾਵਾਂ ਨੇ ਸਪੋਰਟ ਕੀਤੀ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ।
ਕਿਹੜੇ ਨੰਬਰ ਤੋਂ ਕਾਲ ਆਉਂਦੀ ਤੁਹਾਨੂੰ, ਕੋਈ ਵਿਦੇਸ਼ੀ ਜਾਂ ਲੋਕਲ?
ਮੈਨੂੰ ਵਿਦੇਸ਼ੀ ਨੰਬਰ ਤੋਂ ਹੀ ਕਾਲ ਆਉਂਦੀ ਆ ਔਰ ਜਿਸ ਤਰ੍ਹਾਂ ਵੀ ਜੋ ਵੀ ਕਾਲ ਦੀਆਂ ਰਿਕਾਰਡਿੰਗ ਹੈਗੀਆਂ, ਉਹ ਸਾਰੀਆਂ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀਆਂ। ਬਾਕੀ ਮੈਂ ਪੁਲਿਸ ਪ੍ਰਸ਼ਾਸਨ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਪੁਲਿਸ ਪ੍ਰਸ਼ਾਸਨ ਉਦੋਂ ਦਾ ਹੀ ਸਿਕਿਉਰਿਟੀ ਲਾ ਕੇ ਜ਼ਰੂਰ ਖੜਾ ਹੈ, ਪਰ ਅਸੀਂ ਮਾਨਸਿਕ ਤੌਰ ਤੇ ਬਿਮਾਰ ਹੋ ਗਏ। ਸਾਡੇ ਲਈ ਪੁਲਿਸ ਜ਼ਰੂਰ ਖੜੀ ਹੈ, ਸਿਕਿਉਰਿਟੀ ਦਿੱਤੀ ਹੋਈ ਹੈ ਪੁਲਿਸ ਨੇ, ਪਰ ਮਾਨਸਿਕ ਸਥਿਤੀ ਅੰਦਰ ਰਹਿ ਰਹਿ ਕੇ ਖਰਾਬ ਹੋ ਗਈ। ਮੇਰਾ ਬੱਚਾ ਸਕੂਲ ਨਹੀਂ ਜਾ ਰਿਹਾ, ਮੈਂ ਆਪਣੇ ਕਾਰੋਬਾਰ ਤੇ ਨਹੀਂ ਆ ਰਿਹਾ ਔਰ ਮੈਂ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ ਤੇ ਮੈਂ ਆਪਣਾ 10-15 ਦਿਨ ਦੇ ਵਿੱਚ ਕਾਰੋਬਾਰ ਬੰਦ ਕਰ ਦੂੰਗਾ, ਪਰ ਆਪਣਾ ਪਿੰਡ, ਆਪਣਾ ਇਲਾਕਾ ਛੱਡ ਕੇ, ਜੇ ਚਾਹਣ ਕਿ ਮੈਂ ਇੱਥੋਂ ਛੱਡ ਕੇ ਭੱਜ ਜੂੰਗਾ ਤੇ ਨਹੀਂ ਭੱਜਾਂਗਾ। ਮੈਂ ਲੜਾਂਗਾ, ਇਸ ਗੈਂਗਵਾਰ ਦੇ ਬਰਖਲਾਫ ਲੜਾਂਗਾ। ਔਰ ਇਹਨਾਂ ਨੇ ਮੇਰੇ ਬੱਚੇ ਨੂੰ ਮਾਰਨ ਦੀ ਧਮਕੀ ਦਿੱਤੀ ਆ। ਇੱਕ ਬੇਨਤੀ ਮੈਂ ਗੈਂਗਸਟਰਾਂ ਨੂੰ ਕਰੂੰਗਾ, ਵੀਰ, ਜੇ ਵਾਕਈ ਤੁਸੀਂ ਮਾਂ ਦੇ ਪੁੱਤ ਜੇ, ਮੈਨੂੰ ਐਡੀ ਐਡੀ ਮਾੜੀ ਉਹ ਚੀਜ਼ ਨਾ ਮੈਨੂੰ ਹੋਵੇ, ਮੈਨੂੰ ਮਾਰਿਓ, ਸਭ ਤੋਂ ਪਹਿਲਾਂ ਮੇਰਾ ਪੁੱਤ ਵੀ ਮਾਰਿਓ, ਪਰ ਸਭ ਤੋਂ ਪਹਿਲਾਂ ਮੈਨੂੰ ਮਾਰਿਓ ਕਿ ਮੇਰਾ ਜੋ ਦੇਹ ਆ ਨਾ, ਉਹ ਮੇਰੀ ਦੇਹ ਦਾ ਸੰਸਕਾਰ ਮੇਰਾ ਪੁੱਤ ਕਰ ਸਕੇ। ਇਹੋ ਜਿਹਾ ਕੰਮ ਨਾ ਕਰਿਓ ਵੀ ਪਹਿਲਾਂ ਮੇਰਾ ਪੁੱਤ ਮਾਰਿਓ, ਮੈਨੂੰ ਮਾਰਨ ਤੋਂ ਬਾਅਦ, ਮੈਨੂੰ ਫੂਕਣ ਤੋਂ ਬਾਅਦ ਫਿਰ ਮੇਰਾ ਪੁੱਤ ਮਾਰਿਓ। ਕਿਉਂਕਿ ਜੋ ਅੱਜ ਦੇ ਹਾਲਾਤ ਆ, ਜੋ ਅੱਜ ਦੇ ਹਾਲਾਤ, ਮੈਨੂੰ ਪਤਾ ਹੈ, ਅੱਜ ਦੀ ਇਹ ਵੀਡੀਓ ਮੈਨੂੰ ਪਤਾ ਇਹ ਮਾਰਨਾ ਹੀ ਮਾਰਨਾ, ਕਿਉਂਕਿ ਗੈਂਗਵਾਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਅਸੀਂ ਨਾਰੇ ਲਾਉਂਦੇ ਆਮ ਆਦਮੀ ਪਾਰਟੀ ਜਿੰਦਾਬਾਦ, ਕਿਉਂਕਿ ਅਸੀਂ ਖੁਦ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਹਾਂ, ਪਰ ਜਿਹੜੀ ਸੱਚਾਈ ਗੱਲ ਆ, ਲੱਖਾਂ ਅਸੀਂ ਕਾਰੋਬਾਰੀ ਹੁੰਦੇ ਸਾਂ, ਮੈਂ ਰਾਜਨੀਤੀ 'ਚ ਨਹੀਂ ਸੀ ਆਉਂਦਾ, ਸਪੋਰਟ ਕੀਤੀ, ਹਰ ਤਰ੍ਹਾਂ ਦੀ ਸਪੋਰਟ ਕੀਤੀ, ਇਲਾਕਾ ਜਾਣਦਾ, ਹਰ ਤਰ੍ਹਾਂ ਸਪੋਰਟ ਕੀਤੀ, ਇਸੇ ਕਰਕੇ ਕਿ ਇੱਥੇ ਕੁਝ ਨਾ ਕੁਝ ਚੇਂਜ ਹੋਊਗਾ। ਅਸੀਂ ਬਦਲਾਅ ਚਾਹੁੰਦੇ ਹਾਂ ਵੀ ਇਹ ਦੂਜੀਆਂ ਜਿਹੜੇ ਗੈਂਗਵਾਦ ਆ, ਇਹ ਗੁੰਡਾਗਰਦੀ ਖਤਮ ਹੋਊਗੀ, ਪਰ ਨਹੀਂ ਨਹੀਂ ਭਾਜੀ, ਅੱਜ ਦੇ ਹਾਲਾਤ ਬੜੇ ਮਾੜੇ ਹੋ ਗਏ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਧਮਕੀਆਂ ਆ ਰਹੀਆਂ?
ਇੱਕ ਹਫ਼ਤੇ ਤੋਂ ਲਗਾਤਾਰ ਆ ਰਹੀ।
ਪਹਿਲਾਂ ਵੀ ਆਈ ਇੱਕ।
ਪਹਿਲਾਂ ਮੈਨੂੰ ਅਨਨੋਨ ਨੰਬਰ ਤੋਂ ਫੋਨ ਆਉਂਦੇ ਹੁੰਦੇ ਸੀ ਬਾਹਰ ਤੋਂ, ਪਰ ਮੈਂ ਚੁੱਕਦਾ ਨਹੀਂ ਸੀ। ਪਰ ਇਸ ਨੇ ਮੁੜ ਕੇ ਮੇਰੇ ਫਾਦਰ ਸਾਹਿਬ ਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਆਏ ਦਿਨ, ਮਤਲਬ ਕਿ ਫਿਰ ਇਹਨਾਂ
ਤੁਹਾਨੂੰ ਕਿਸੇ ਦੇ ਸ਼ੱਕ ਦੀ ਸ਼ੰਕਾ ਹੋਵੇ ਕਿ ਜਿਹੜੇ ਨੰਬਰ ਇਹ ਪ੍ਰੋਵਾਈਡ ਕਰ ਰਹੇ ਉਹਨਾਂ ਗੈਂਗਸਟਰਾਂ ਨੂੰ?
ਦੇਖੋ ਜੀ, ਸ਼ੱਕ ਤੇ ਇਸ ਕਰਕੇ ਕਿ ਕੋਈ ਨਾ ਕੋਈ ਇਨਫੋਰਮੇਸ਼ਨ ਤੇ ਇੱਥੋਂ ਦੇ ਰਿਹਾ। ਸ਼ੱਕ ਦੀ ਕਿਹੜੀ ਗੱਲ ਹੈ? ਅਟਾਰੀ ਦੇ ਵਿੱਚ ਅੱਜ ਪੁਲਿਸ ਤਫਤੀਸ਼ ਕਰ ਲੇ, ਜੇ 100 ਤੋਂ ਵੱਧ ਨਜਾਇਜ਼ ਹਥਿਆਰ ਨੌਜਵਾਨਾਂ ਤੋਂ ਨਾ ਨਿਕਲਣਗੇ ਤੇ ਤਾਂ ਗੱਲ ਕਰੋ। ਇਹ ਤੇ ਸਰਕਾਰ ਨੂੰ ਜੋਗੀ ਵਾਲਾ ਕੰਮ ਕਰਨਾ ਪੈਣਾ, ਜੋ ਜੋਗੀ ਨੇ ਯੂਪੀ ਦੇ ਵਿੱਚ ਕੀਤਾ। ਪੁਲਿਸ ਨੂੰ ਪਾਵਰ ਦੇਣੀ ਪੈਣੀ ਹੈ ਸਰਕਾਰ ਨੂੰ। ਪੁਲਿਸ ਕਮਜ਼ੋਰ ਨਹੀਂ, ਪੁਲਿਸ ਮਾੜੀ ਨਹੀਂ ਪੰਜਾਬ ਦੀ, ਪੁਲਿਸ ਦਲੇਰ ਨੇ, ਸਾਰੇ ਨੌਜਵਾਨ ਪੰਜਾਬੀ ਆ, ਪਰ ਉਹਨਾਂ ਨੂੰ ਪਾਵਰ ਨਹੀਂ।
ਭਗਵੰਤ ਮਾਨ ਗ੍ਰਹਿ ਮੰਤਰੀ ਨੇ, ਪੰਜਾਬ ਦੀ ਵਾਗਡੋਰ ਹੈ ਪੁਲਿਸ ਦੀ ਉਹਨਾਂ ਕੋਲ। ਸਮਝਦੇ ਹੋ ਕਿ ਉਹਨਾਂ ਕੋਲ ਨਾਕਾਮੀ ਸਾਬਤ ਹੋ ਰਹੀ ਹੁਣ ਤੱਕ 2.5
ਬਿਲਕੁਲ 100% 100% ਕੰਮ, ਕਿਉਂਕਿ ਜੇ ਹੁੰਦਾ ਗ੍ਰਹਿ ਮੰਤਰੀ ਕੁੰਵਰ ਵਿਜੇ ਪ੍ਰਤਾਪ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੋਕਾਂ ਦਾ ਸੁਪਨਾ ਹੈ ਕੁੰਵਰ ਵਿਜੇ ਪ੍ਰਤਾਪ ਗ੍ਰਹਿ ਮੰਤਰੀ ਬਣਨਾ ਚਾਹੁੰਦਾ।
ਉਹ ਆਪ ਰੱਜਿਆ ਫਿਰਦਾ ਵਾ। ਆਪ ਲਾਈ ਤੇ ਸਾਨੂੰ ਕੀ ਦੇਣਾ ਉਹਨੇ? ਆਪ ਰੱਜਿਆ ਫਿਰਦਾ, ਕਿਸੇ ਦਾ ਕੀ ਇਲਾਜ ਕਰੂਗਾ ਜੀ ਉਹ?
ਹੁੰਦਾ ਕਿਤੇ ਤੇ ਅੱਜ ਗੱਲ ਹੋਰ ਹੋਣੀ ਸੀ।
ਸਾਡਾ ਟੈਕਸ ਪੰਜਾਬ ਸਰਕਾਰ ਮਾਫ ਕਰਦੇ, ਆਪੇ ਇੱਕ ਬੰਦੇ ਰੱਖ ਲੈਣਗੇ।
ਸਾਨੂੰ ਨਹੀਂ ਲੋੜ ਯਾਰ ਬਿਜਲੀ ਫ੍ਰੀ, ਸਾਨੂੰ ਨਹੀਂ ਲੋੜ ਬਿਜਲੀ ਫ੍ਰੀ ਦੀ, ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ।
ਫੌਜੀ ਰਿਟਾਇਰਮੈਂਟ
ਸਾਨੂੰ ਕੋਈ ਗੱਲ ਨਹੀਂ, ਗਲੀਆਂ ਨਾਲੀਆਂ ਦਾ ਵਿਕਾਸ ਤੇ ਤਾਂ ਹੈ ਨਾ, ਉਹ ਤੇ ਤਾਂ ਕਰਾਵਾਂਗੇ ਅਸੀਂ ਜੇ ਸਾਡੀਆਂ ਔਲਾਦਾਂ ਸੇਫ ਆ। ਜੇ ਸਾਡੀਆਂ ਔਲਾਦਾਂ ਸੇਫ ਨਹੀਂ, ਇੱਥੇ ਵਪਾਰੀ ਸੇਫ ਨਹੀਂ। ਮੈਂ ਪਿੰਡ ਦੇ ਵਿੱਚ ਰਹਿ ਕੇ ਇੱਕ ਵਧੀਆ ਟੈਕਸ ਤਰਦਾ, ਸਾਰਾ ਕੁਝ ਕਰਦਾ, ਪਰ ਦੁੱਖ ਇਹੀ ਆ। ਸਭ ਤੋਂ ਵੱਡਾ ਦੁੱਖ ਮੈਨੂੰ ਇਹ ਕਿ ਮੈਂ ਪੰਜਾਬ ਦੇ ਵਿੱਚ ਪੈਦਾ ਆ। ਉਹ ਤੋਂ ਵੱਡਾ ਦੁੱਖ ਇਹ ਆ ਕਿ ਮੈਂ ਇੱਥੇ ਗਰੀਬੀ ਦੇ ਵਿੱਚ ਰਹਿ ਕੇ ਤੇ ਇਸ ਇਲਾਕੇ ਦੇ ਵਿੱਚ ਨਾਮ ਖੱਟਿਆ ਕਾਰੋਬਾਰ ਦੇ ਵਿੱਚ। ਇਹ ਮੇਰਾ ਕਸੂਰ ਆ, ਹੋਰ ਮੇਰਾ ਕੋਈ ਕਸੂਰ ਨਹੀਂ। ਅੱਜ ਆਏ ਦਿਨ
ਸਰ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਜਿਸ ਤਰ੍ਹਾਂ ਦਿਨ ਦਿਹਾੜੇ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਉਸ ਤਰ੍ਹਾਂ ਹੀ ਸਰਕਾਰ ਉਦੋਂ ਹੀ ਸ਼ਿਕੰਜਾ ਥੋੜਾ ਕੱਸ ਲੈਂਦੀ ਤਾਂ ਇਹ ਜਿਹੜਾ ਗੈਂਗਸਟਰਵਾਦ ਆ ਜਿਹੜਾ ਥੋੜਾ ਠੱਲ ਪੈ ਸਕਦਾ?
ਬਿਲਕੁਲ 100% ਸਨ। ਬਾਅਦ ਦੇ ਵਿੱਚ ਸਿਕਿਉਰਿਟੀਆਂ ਭਾਵੇਂ 50 ਦੇ ਦਿੱਤੀਆਂ ਜਾਣ, ਉਹਦਾ ਕੋਈ ਫਰਕ ਨਹੀਂ। ਅੱਜ ਮੇਰੇ ਅੱਜ ਮੇਰੇ ਮੇਰੇ ਜਾਂ ਮੇਰੇ ਪਰਿਵਾਰ।
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਦੇ ਹਾਂ, ਆਹ ਸਾਡੇ ਲਾਗੇ ਖਲੋਤਾ, ਸ਼ਰੇਆਮ ਗੋਲੀਆਂ ਮਰਾਈਆਂ, ਕਿਸੇ ਨੇ ਕੀ ਕੀਤਾ ਅਟਾਰੀ ਏਰੀਏ ਦੇ?
ਜਿਹੜੀ ਮੈਂ ਦੱਸਦਾ ਜੀ, ਦੇਖੋ ਜਿੱਦਾਂ ਅੱਜ ਜਸਵੀਰ ਨੂੰ ਜਿੱਦਾਂ ਧਮਕੀਆਂ ਆ ਰਹੀਆਂ ਨਾ, ਇਦਾਂ ਹੀ ਧਮਕੀਆਂ ਜਦੋਂ ਇਹ ਸਰਕਾਰ ਬਣੀ ਹੈ, ਇਦਾਂ ਹੀ ਧਮਕੀਆਂ ਮੈਨੂੰ ਆਉਣੀਆਂ ਸ਼ੁਰੂ ਹੋ ਗਈਆਂ। ਮੈਂ ਡੀਐਸਪੀ ਇੱਥੇ ਪ੍ਰਵੇਸ਼ ਚੋਪੜਾ ਜੀ ਸੀ, ਐਸਐਚਓ ਸਾਹਿਬ ਸੀ, ਸਾਰਿਆਂ ਨੂੰ, ਐਸਐਸਪੀ ਨੂੰ ਮੈਂ ਆਪਣੀ ਦਰਖਾਸਤ ਦੇ ਕੇ ਆਇਆ ਲਿਖਤੀ। ਇਹਨਾਂ ਕੋਲ ਮਾਰਕ ਹੋ ਗਿਆ। ਇਹਨਾਂ ਨੇ ਆਖਿਆ ਜੀ ਕੋਈ ਅਸੀਂ ਕੀ ਕਰੀਏ, ਬਾਹਰ ਦੇ ਨੰਬਰ ਆ। ਇਹਨਾਂ ਨੂੰ ਮੈਂ ਕਹਿੰਦਾ ਰਿਹਾ, ਮੈਂ ਕਿਹਾ ਕਿ ਜਿੱਦਣ ਮੈਨੂੰ ਮਾਰ ਦੇਣਗੇ ਉਦਣ ਫਿਰ ਕੀ ਕਰੋਗੇ ਤੁਸੀਂ? ਉਹੀ ਗੱਲ ਹੋਈ, ਉਹਨਾਂ ਨੇ ਇੱਥੇ ਮੈਨੂੰ ਅਟਾਰੀ, ਤੁਸੀਂ ਮੀਡੀਆ ਨਾਲ ਲਾਈ ਹੋਣੀ ਖਬਰ, ਅਟਾਰੀ ਮੈਨੂੰ 20-25 ਬੰਦਿਆਂ ਨੇ ਘੇਰ ਕੇ ਅਟਾਰੀ ਮੇਰੇ ਉਹਨਾਂ ਨੇ ਸੱਟਾਂ ਜਿੰਨੀਆਂ ਮੇਰੇ ਲਾ ਸਕਦੇ ਸੀ, ਗੋਲੀਆਂ ਵੀ ਚਲਾਈਆਂ ਹੈ। ਔਰ ਉਹ ਤੋਂ ਬਾਅਦ ਚੋਂ ਇਹ ਐਮਐਲਏ ਇਹੋ ਜਸਵਿੰਦਰ ਸਿੰਘ ਰੰਧਾਵਾ, ਇਹਨਾਂ ਦੀ ਕਿਤੇ ਮਾਸਾ ਹਿੰਮਤ ਨਹੀਂ ਪਈ ਕਿ ਅਸੀਂ ਯਾਰ ਇਹਨਾਂ ਦੇ ਖਿਲਾਫ, ਇੱਥੋਂ ਅਟਾਰੀ ਦੇ ਬੰਦੇ ਆ। ਅੱਜ ਤੇ ਅਸੀਂ ਕਹਿ ਰਹੇ ਹਾਂ ਸਾਰਾ ਅਟਾਰੀ ਇਕੱਠਾ ਹੋ ਗਿਆ ਕਿ ਗੈਂਗਸਟਰ ਸਾਨੂੰ ਧਮਕੀਆਂ ਦੇ ਰਹੇ ਆ। ਮੈਂ ਤੇ ਇਹਨਾਂ ਨੂੰ ਵੀ ਕਹਿਣਾ ਅਟਾਰੀ ਵਾਲਿਆਂ ਨੂੰ ਕਿ ਜਿੱਦਣ ਤੁਹਾਡਾ ਗੈਂਗਸਟਰ ਇੱਥੋਂ ਦਾ ਜਿਹੜਾ ਸੀ ਉਹ ਮੱਲੀ ਸੀ, ਉਦਣ ਮੈਨੂੰ ਉਹਨਾਂ ਨੇ ਮਾਰਿਆ ਆ ਧਨੋਇਆਂ ਦੇ ਸੀ, ਉਦਣ ਆਪਾਂ ਕਿਉਂ ਨਹੀਂ ਇਕੱਠੇ ਹੋਏ? ਜੇ ਉਦਣ ਆਪਾਂ ਸਾਰੇ ਇਕੱਠੇ ਹੋਏ ਹੁੰਦੇ, ਉਦਣ ਸਾਰਿਆਂ ਦਾ ਸਾਥ ਦਿੱਤਾ ਹੁੰਦਾ, ਉਦਣ ਆਪਾਂ ਪਾਰਟੀ ਬਾਜੀ ਕਿਉਂ ਇਹਨਾਂ ਨੇ ਕਹਿਤਾ? ਕਿਉਂਕਿ ਇਹ ਮੈਂ ਸੱਚ ਬੋਲਣਾ ਸ਼ੁਰੂ ਕਰਤਾ ਪਾਰਟੀ ਦੇ ਖਿਲਾਫ। ਪਾਰਟੀ ਦੇ ਖਿਲਾਫ ਕੀ ਬੋਲਿਆ ਕਿ ਜਦੋਂ ਰਾਜ ਸਭਾ 92 ਸੀਟਾਂ ਸਾਡੇ ਪੰਜਾਬੀਆਂ ਨੇ ਜਿਤਾਈਆਂ ਤੇ ਭਈਏ ਲਿਆ ਕੇ ਆਪਾਂ ਰਾਜ ਸਭਾ ਮੈਂਬਰ ਬਣਾਤੇ। ਮੈਂ ਇੱਕ ਪੋਸਟ ਪਾਈ, ਇਹਨਾਂ ਨੇ ਕਹਿਤਾ, ਸਰਕਲ ਪ੍ਰਧਾਨ ਹਾਂ ਮੈਂ, ਇਹਨਾਂ ਨੇ ਕਹਿਤਾ ਨਹੀਂ ਜੀ ਤੈਨੂੰ ਪਾਰਟੀ ਤੋਂ ਬਾਹਰ ਕੱਢਦੇ ਆ। ਫਿਰ ਮੈਨੂੰ ਧਮਕੀਆਂ, ਮੈਨੂੰ ਗੈਂਗਸਟਰਾਂ ਨੇ ਧਮਕੀਆਂ ਨਹੀਂ, ਇਹਨਾਂ ਦੇ ਸਰਕਾਰ ਦੇ ਬੰਦਿਆਂ ਨੇ ਧਮਕੀਆਂ, ਮੈਨੂੰ ਪੁਲਿਸ ਪ੍ਰਸ਼ਾਸਨ ਧਮਕੀਆਂ ਦੇ ਰਿਹਾ ਮੇਰੇ ਘਰ ਜਾ ਕੇ ਕਿ ਸਰਕਾਰ ਖਿਲਾਫ ਨਾ ਬੋਲ, ਨਹੀਂ ਤਾਂ ਪਤਾ ਨਹੀਂ ਲੱਗਦਾ ਬੰਦਾ ਕਦੋਂ ਚੁੱਕਿਆ ਜਾਂਦਾ। ਗੈਂਗਸਟਰਾਂ ਦੀ ਤੇ ਗੱਲ ਛੱਡੋ, ਇਹਨਾਂ ਦਾ ਸੀਆਈ ਵਾਲੇ ਸਟਾਫ ਵਾਲੇ ਖਲੋਤੇ ਆ, ਦੂਜੇ ਸੀਆਈਡੀ ਵਾਲੇ ਖਲੋਤੇ ਆ, ਸੀਆਈਡੀ ਵਾਲੇ ਮੈਨੂੰ ਜਾ ਕੇ ਘਰ ਮੇਰੇ ਧਮਕੀਆਂ ਦੇ ਰਹੇ ਆ ਕਿਵੇਂ ਸਰਕਾਰ ਖਿਲਾਫ ਪੋਸਟ ਨਾ ਪਾ। ਮੈਂ ਸਰਕਾਰ ਖਿਲਾਫ ਕੀ ਪੋਸਟ ਪਾ ਰਿਹਾ? ਨਸ਼ੇ ਵਾਲੇ ਖਿਲਾਫ ਬੋਲ ਰਿਹਾ ਮੈਂ ਨਾ ਕਿ ਨਸ਼ਾ ਸ਼ਰੇਆਮ ਵੇਚ ਰਿਹਾ ਵਾ ਤੇ ਸਰਕਾਰ ਉੱਤੇ ਕੁਝ ਕਾਰਵਾਈ ਨਹੀਂ ਕਰ ਰਹੀ, ਇਹ ਬੋਲਣਾ ਪਾਪ ਆ? ਅਮਲਵਿੰਦਰ ਸਿੰਘ ਮਾਲੀ ਜਿਹੜਾ ਫੜਿਆ ਵਾ, ਕੀ ਬੋਲਦਾ ਸੀ ਉਹ? ਬਜ਼ੁਰਗ ਸੀਨੀਅਰ ਸਿਟੀਜ਼ਨ ਬੰਦਾ ਕੀ ਬੋਲਣ ਡਿਆ? ਸਰਕਾਰ ਦੀਆਂ ਨਲਾਇਕੀਆਂ ਸਰਕਾਰ ਦੇ ਅੱਗੇ ਰੱਖਣ ਡਿਆ ਸੀ ਨਾ, ਤੇ ਸਰਕਾਰ ਨੂੰ ਹਜਮ ਨਹੀਂ ਹੁੰਦਾ। ਕਾਂਗਰਸ ਸਰਕਾਰ, ਅਸੀਂ ਜਦੋਂ ਪ੍ਰਚਾਰ ਕਰਦੇ ਹਾਂ ਕਾਂਗਰਸ ਦੇ ਖਿਲਾਫ, ਅਕਾਲੀਆਂ ਦੇ ਖਿਲਾਫ, ਅਸੀਂ ਬਿਲਕੁਲ ਇੰਨੀ ਜ਼ਿਆਦਾ ਗਲਤ ਬੋਲਦੇ ਰਹੇ ਹਾਂ, ਪਰ ਉਹਨਾਂ ਨੇ ਕਦੀ ਇਹੋ ਜਿਹੀ ਕਾਰਵਾਈ ਨਹੀਂ ਕੀਤੀ। ਪਰ ਜਿਹੜੀ ਆਪਣੀ ਸਾਡੀ ਬਣਾਈ ਹੋਈ ਸਰਕਾਰ ਸੀ, ਉਹਨਾਂ ਨੇ ਹੀ ਸਾਡੇ ਉੱਤੇ ਹਮਲਾ ਕਰਾਇਆ ਵਾ।
ਸਰ, ਕਿਤੇ ਨਾ ਕਿਤੇ ਸਰਕਾਰ ਇਹ ਵੀ ਕਹਿੰਦੀ ਸੀ ਕਿ ਮਤਲਬ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ, ਉਹ ਆਪਾਂ
ਬਾਹਰ ਨਾ ਜਾਣ, ਕੀ ਕਰਨਗੇ?
ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ, ਸਾਡੇ ਇਲਾਕੇ ਦੇ ਵਿੱਚ ਵੀ ਕੋਈ ਭਰਾ ਹੈ, ਉਹਨਾਂ ਦੇ ਬੱਚੇ ਕਹਿ ਰਹੇ ਆ ਕਿ ਅਸੀਂ ਇੱਥੇ ਆਣ ਕੇ ਖੇਤੀ ਕਰਨੀ ਹੈ।
ਜਾਣਗੇ, ਉਹ ਇੱਥੇ
ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਭਰਾਵੋ, ਇਹ ਵੀਡੀਓ ਜ਼ਰੂਰ ਬਾਹਰ ਪਹੁੰਚੇਗੀ, ਲੋਕੀ ਸੁਣਨਗੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਸੀਂ ਸੋਚੋ ਉੱਥੋਂ ਪੈਸਾ ਕਮਾ ਕੇ ਆਪਣੇ ਪੰਜਾਬ 'ਚ ਆ ਕੇ ਇਸ ਵਕਤ ਤੁਸੀਂ ਕਾਰੋਬਾਰ ਕਰਨਾ ਚਾਹੁੰਦੇ ਜੇ, ਹੱਥ ਬੰਨ੍ਹ ਕੇ ਬੇਨਤੀ, ਨਾ ਆਇਓ। ਬੱਚੇ ਮਰਵਾਉਣੇ ਤੇ ਆ ਜਾਇਓ। ਹਾਂ, ਇੱਥੇ ਨੰਗ ਕਾਮਯਾਬ ਜੇ। ਜੇ ਤੇ ਕਿਸੇ ਤੋਂ ਪੈਸਾ ਆ ਗਿਆ ਨਾ ਕਾਰੋਬਾਰ ਕਰਕੇ, ਉਹ ਕਾਮਯਾਬ ਨਹੀਂ ਜੇ। ਉਹਨੂੰ ਆਏ ਦਿਨ ਧਮਕੀਆਂ ਆਉਣੀਆਂ। ਮੈਨੂੰ ਪਤਾ, ਮੈਨੂੰ ਮਰਵਾ ਦੇਣਾ, ਮਾਰ ਦੇਣਾ ਨਾ ਗੈਂਗਸਟਰ, ਇਹਨਾਂ 'ਚ ਦਮ ਹੋਇਆ ਨਾ ਕਰ ਦੇਣਾ। ਪਰ ਮੈਂ ਹੋ ਸਕਦਾ ਮੈਂ ਲਾਸਟ ਪੋਸਟ ਹੋਵੇ ਮੇਰੀ ਪੋਸਟ ਹੋਵੇ, ਪਰ ਇਹ ਗੱਲ ਮੈਂ ਆਉਣ ਵਾਲੇ ਲੋਕਾਂ ਨੂੰ ਵੀ ਕਹਿਣਾ, ਵੀਰ, ਜਿੱਥੋਂ ਨਿਕਲਿਆ ਜਾਂਦਾ ਨਿਕਲ ਜੋ। ਸਰਕਾਰਾਂ ਕੱਖ ਨਹੀਂ ਜੇ ਕਰਨਾ। ਹਾਲਾਤ ਮਾੜੇ ਜੇ ਪੰਜਾਬ ਦੇ ਔਰ ਦਿਨੋਂ ਦਿਨ ਹਾਲਾਤ ਮਾੜੇ ਹੋਈ ਜਾਂਦੇ ਜੇ। ਆਏ ਦਿਨ ਧਮਕੀਆਂ।
ਫਿਲਹਾਲ
ਨਸ਼ਾ ਵੇਚਣ ਵਾਲਾ ਕਾਮਯਾਬ ਆ, ਗੈਂਗਸਟਰ ਕਾਮਯਾਬ ਆ।
ਅੰਮ੍ਰਿਤਸਰ ਦਿਹਾਤੀ, ਉਹਨਾਂ ਨੂੰ ਮਿਲੇ ਤੁਸੀਂ?
ਸਰ, ਐਸਐਸਪੀ ਸਾਹਿਬ ਨੂੰ ਮਿਲੇ ਵੀ ਆ ਔਰ ਉਹ ਆਪਣੀ ਕਾਰਵਾਈ ਆਪਣੇ ਤਰੀਕੇ ਨਾਲ ਕਰ ਰਹੇ ਆ। ਉਹ ਠੀਕ ਹੈ, ਸਿਕਿਉਰਿਟੀ ਦਿੱਤੀ ਹੋਈ ਆ, ਸਿਕਿਉਰਿਟੀ ਲੱਗੀ ਹੋਈ ਆ, ਪਰ ਸਿਕਿਉਰਿਟੀ ਦੇ ਵਿੱਚ ਵੀ ਜਿਹੜਾ ਮੈਂ ਸੀ ਮਾਨਸਿਕ ਤੌਰ ਤੇ ਮੈਂ ਕਾਰੋਬਾਰ ਨਹੀਂ ਕਰ ਪਾ ਰਿਹਾ। ਇੱਕ ਤਰ੍ਹਾਂ ਦਾ ਧੁੜਕੂ ਰਹਿੰਦਾ, ਹਰ ਵਕਤ ਹਥਿਆਰ ਕੋਲ ਰੱਖਣੇ ਪੈਂਦੇ ਨੇ। ਇੰਨੇ ਜ਼ਿਆਦਾ ਹੌਸਲੇ ਵੱਧ ਗਏ ਨੇ, ਜੇ ਕੋਈ ਬੰਦਾ ਫਿਰੌਤੀ ਨਹੀਂ ਦਿੰਦਾ ਤੇ ਦੂਜੇ ਚੌਥੇ ਦਿਨ ਗੋਲੀਆਂ ਮਰਾ ਦੇ, ਤੇ ਜੇ ਦਿੱਤੇ ਆ ਵੀ ਆ, ਕਿਸੇ ਬੰਦੇ ਨੇ ਉਹਨੂੰ ਧਮਕੀ ਆਈ, ਉਹਨੇ 30 ਲੱਖ ਦੇ ਵੀ ਦਿੱਤਾ। ਮਹੀਨਾ ਹੋਇਆ, ਅੱਜ ਉਹ ਤੋਂ 2 ਕਰੋੜ ਰੁਪਈਆ ਮੰਗਿਆ ਜਾਣ ਦਿਆ। ਆਹ ਹਾਲਾਤ ਆ, ਇੱਕ ਨੂੰ ਦੋ ਦੂਜਾ, ਪਰ ਇੱਥੇ ਡਰ ਕੇ ਲੋਕ ਪੈਸਾ ਦੇਈ ਜਾਂਦੇ, ਖੜਦੇ ਨਹੀਂ। ਔਰ ਮੈਂ ਖੜ ਚੁੱਕਾ ਇਹਨਾਂ ਦੇ ਬਰਖਲਾਫ ਡਟ ਚੁੱਕਾ। ਅੱਜ ਮਾਰ ਦੇਣ, ਕੱਲ੍ਹ ਮਾਰ ਦੇਣ, ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਪਰ ਹੱਕ ਸੱਚ ਦੇ ਨਾਲ ਅੱਗੇ ਖਲੋਣਾ, ਇਹ ਚੀਜ਼ ਦੀ ਆਵਾਜ਼ ਉਠਾਉਂਦੇ ਰਹਿਣਾ। ਬਾਕੀ ਪੁਲਿਸ ਪ੍ਰਸ਼ਾਸਨ ਤੋਂ ਇੱਕੋ ਮੰਗ ਕਰਦੇ ਕਿ ਜਲਦੀ ਤੋਂ ਜਲਦੀ ਇਹ ਜਿਹੜੀ ਆ ਜੋ ਘਟਨਾ ਜੋ ਹੋ ਰਹੀ ਆ, ਕੱਲਾ ਮੇਰਾ ਨਹੀਂ, ਤਰਨਤਾਰਨ ਜ਼ਿਲ੍ਹਾ ਵੇਖ ਲਓ ਜੋ ਕੁਝ ਹੋ ਰਿਹਾ, ਕੱਲਾ ਮੇਰਾ ਨਹੀਂ, ਇਹ ਸਾਰਿਆਂ ਨੂੰ ਜਿਹੜਾ ਚਾਹੀਦਾ ਕਿ ਪੰਜਾਬ ਸਰਕਾਰ ਨੂੰ, ਮੈਂ ਸਪੈਸ਼ਲੀ ਸੀਐਮ ਸਾਹਿਬ ਨੂੰ ਧਿਆਨ ਦੇਣਾ ਚਾਹੁੰਦਾ ਵੀ ਮੈਂ ਵਿਰੋਧੀ ਨਹੀਂ ਪਾਰਟੀ ਦਾ, ਮੈਂ ਕਦੀ ਮੁਰਦਾਬਾਦ ਦਾ ਨਾਅਰਾ ਨਹੀਂ ਲਾਇਆ ਆਮ ਆਦਮੀ ਪਾਰਟੀ ਦੇ, ਜਿੰਦਾਬਾਦ ਵੀ ਲਾਇਆ। ਅੱਜ ਵੀ ਆਮ ਆਦਮੀ ਪਾਰਟੀ ਦਾ ਦਫ਼ਤਰ ਇੱਥੇ ਆ, ਪਰ ਇਹੀ ਕਹਿਣਾ ਚਾਹੁੰਦਾ ਸਰਕਾਰ ਜੀ, ਸੀਐਮ ਸਾਹਿਬ, ਪਾਵਰਾਂ ਦਿਓ, ਐਮਐਲਏ ਨੂੰ ਦਿਓ, ਪ੍ਰਸ਼ਾਸਨ ਨੂੰ ਪਾਵਰ ਦਿਓ ਕਿ ਜਿਹੜੇ ਹਥਿਆਰ ਚੁੱਕ ਕੇ ਜਣੇ ਖਣੇ ਤੇ, ਇਸ ਵਕਤ ਤੇ ਪੁਲਿਸ ਸੇਫ ਨਹੀਂ। ਐਸਐਚਓ ਨੂੰ ਮੈਂ ਇੱਕ ਵੀਡੀਓ ਸੁਣਦਿਆ, ਐਸਐਚਓ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਆਹ ਹਾਲਾਤ ਹੋ ਗਏ। ਉਹ ਭਾਈ, ਉਦੋਂ ਕੁਝ ਕਰੋਗੇ ਜਦੋਂ ਅੱਤਵਾਦ ਦਾ ਵੇਲਾ ਸੀ, ਜਦੋਂ ਤੁਹਾਡੇ ਪੁਲਿਸ ਵਾਲਿਆਂ ਦੇ ਪਰਿਵਾਰ ਮਾਰਨੇ ਸ਼ੁਰੂ ਕੀਤੇ ਤੇ ਪੁਲਿਸ ਨੇ ਗੈਂਗਵਾਰ ਖਤਮ ਕਰ ਦਿੱਤਾ ਸੀ ਨਾ, ਅੱਤਵਾਦ ਖਤਮ ਕਰ ਦਿੱਤਾ। ਕੀ ਗੱਲ ਅੱਜ ਇਹ ਖਤਮ ਨਹੀਂ ਹੋ ਸਕਦਾ? ਪੁਲਿਸ ਕਿਉਂ ਆ, ਕਿਉਂ ਢਿੱਲੀ ਆ? ਪੁਲਿਸ ਤੋਂ ਇਹੀ ਬੇਨਤੀ ਆ
ਇਹ ਚੱਕਾ ਜਾਮ ਕਦੋਂ ਤੱਕ ਰਹੇਗਾ?
ਨਾ ਕਰੇਗਾ ਤੇ ਉਹ ਫਿਰੋਜ਼ਪੁਰ ਵਾਲਾ ਕਾਂਡ ਕਰਾਂਗੇ।
ਦੇਖ, ਜਦੋਂ ਪ੍ਰਸ਼ਾਸਨ ਹੱਸ, ਅਸੀਂ ਅੱਜ ਸਿਰਫ ਆਵਾਜ਼ ਉਠਾ ਕੇ ਮੀਡੀਆ ਦੇ ਥਰੂ ਦੱਸਣਾ ਚਾਹੁੰਦੇ ਆ। ਜੇ ਕੋਈ ਅਸੀਂ ਪੀੜਾ ਦੱਸਣ ਲਈ ਇਕੱਠੇ ਆਏ ਆ, ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ।
ਤੁਸੀਂ ਪੀੜਾ ਦੱਸਣ ਲਈ ਅੱਜ ਚੱਕਾ ਕੋਈ ਪ੍ਰਸ਼ਾਸਨ ਖਿਲਾਫ ਨਹੀਂ ਹੈ ਮੁਜ਼ਾਹਰਾ।
ਮੁਜ਼ਾਹਰਾ ਨਹੀਂ, ਅਸੀਂ ਆਪਣੀ ਪੀੜ ਦੱਸਣ ਲਈ ਆਏ ਹਾਂ। ਅਸੀਂ ਪੀੜ ਦੱਸੀ ਆ ਵੀ ਸਾਡੇ ਨਾਲ ਆਹ ਹੋ ਰਿਹਾ ਹੈ।
ਸਾਡੀ ਜਿਹੜੀ ਆ ਮੀਡੀਆ ਦੇ ਜ਼ਰੀਏ ਆਪਣੀ ਆਵਾਜ਼ ਰੱਖਣ ਵਾਸਤੇ, ਕਿਉਂਕਿ ਰਾਤੀ ਰਾਤੀ ਇਹ ਲਾਈਵ ਹੋਏ ਆ, ਜਿੰਨੇ ਵੀ ਲਾਈਵ ਹੋਏ ਉਹ ਸਾਰੇ ਲਾਈਵ ਕਟਾਤੇ ਗਏ ਆ।
ਸਾਨੂੰ ਜੇ ਨਾ ਜੇ ਮੀਡੀਆ ਦੇ ਵਿੱਚ ਆਪਣੀ ਆਵਾਜ਼
ਹੋ ਸਕਦਾ ਤੁਹਾਡੀ ਖਬਰ ਵੀ ਜਿਹੜੀ ਆ ਤੁਸੀਂ ਵੀ ਇਹਨੂੰ ਕਰੋ ਤਾਂ ਤੁਹਾਡੀ ਵੀ ਕਟਾਤੀ ਜਾਵੇ। ਜਦੋਂ ਮੈਂ ਉਦੋਂ ਲਾਈਵ ਹੋਇਆ ਸੀ, ਸਾਰੇ ਉਦੋਂ ਉਹ ਵੀ ਕਟਾਤਾ ਸੀ।
ਔਰ
ਸਰ, ਫਿਰੋਜ਼ਪੁਰ ਵਾਲੀ ਕਿਹੜੀ ਗੱਲ ਦੱਸੀ ਗਈ ਹੈ, ਜਿਹੜੀ ਧਮਕੀ ਦੱਸੀ ਗਈ ਹੈ?
ਇਹ ਕਟਾਉਣ ਕੌਣ ਰਿਹਾ ਵਾ?
ਸਰ, ਮੈਨੂੰ ਇਹੀ ਉਦੋਂ ਕਿਹਾ ਗਿਆ ਸੀ ਵੀ ਫਿਰੋਜ਼ਪੁਰ ਵਾਲਾ ਕਾਂਡ ਵੇਖ ਲੈ, ਮੈਨੂੰ ਨਹੀਂ ਪਤਾ। ਮੈਂ ਕਿਹਾ ਮੈਨੂੰ ਨਹੀਂ ਪਤਾ, ਮੈਂ ਇਹਨਾਂ ਚੀਜ਼ਾਂ ਵਿੱਚ ਨਹੀਂ ਇਨਵੋਲਵ ਹੈਗਾ, ਨਾ ਮੈਂ ਸੋਚਦਾ ਹਾਂ। ਕਹਿੰਦੇ ਫਿਰੋਜ਼ਪੁਰ ਘਟਨਾ ਜਿਹੜੀ ਕੀਤੀ ਪਤਾ ਨਾ, ਮੁੜ ਕੇ ਤੇਰੇ ਆਂਢ ਗੁਆਂਢ ਵਾਲੇ ਹੀ ਕਹਿੰਦੇ ਨੇ ਵੀ ਭਾਈ ਬੱਚਿਆਂ ਦਾ ਕੀ ਕਸੂਰ ਸੀ, ਪਰਿਵਾਰ ਦਾ ਕੀ ਕਸੂਰ ਸੀ। ਇਹ ਗੱਲ ਆ। ਬਾਕੀ ਮੈਨੂੰ ਫਿਰੋਜ਼ਪੁਰ ਦੀ ਘਟਨਾ ਬਾਰੇ ਪਤਾ ਨਹੀਂ, ਮੈਨੂੰ ਤੇ ਆਪਣੇ ਆਪ ਦੀ ਘਟਨਾ ਬਾਰੇ ਪਤਾ ਜੋ ਮੇਰੇ ਤੇ ਬੀਤ ਰਹੀ।
ਸਰ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਸਰਕਾਰ ਨਾਕਾਮਯਾਬ ਚੱਲ ਰਹੀ ਹੈ? ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਹੀ ਇਸ ਤਰ੍ਹਾਂ ਧਮਕੀਆਂ ਆਉਣਗੀਆਂ ਤੇ ਦੂਸਰਿਆਂ ਦਾ ਆਮ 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 ਆਦਮੀ ਉਹਨਾਂ ਦਾ ਕੀ ਬਣੇਗਾ ਜੀ?
ਸਰ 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 ਇਹੀ ਚੀਜ਼ ਤੇ ਕਹੀ ਗਈ, ਸੀਐਮ ਸਾਡੇ ਸਾਹਿਬ ਨੇ ਕਿਹਾ ਸੀ ਬਾਹਰਲੇ ਮੁਲਕਾਂ ਤੋਂ ਵਾਪਸ ਆਉਣਗੇ।
ਬਿਲਕੁਲ ਜੀ ਬਿਲਕੁਲ, ਇਹੀ ਤਾਂ ਕਹਿ ਰਹੇ ਆ
ਮੈਂ ਕਹੂੰਗਾ ਭਾਈ ਜੇ ਕਿਸੇ ਤੋਂ ਦੋ ਕਿੱਲੇ ਹੈਗੇ ਆ ਨਾ, ਨਿਕਲ ਜੋ, ਨਿਕਲ ਜੋ। ਉਹ ਦੁਬਈ ਚੰਗਾ, ਗਰਮੀ ਬੜੀ ਆ ਪਰ ਸੇਫਟੀ ਬੜੀ, ਨਿਕਲ।
ਕਈ ਲੋਕ ਕਹਿੰਦੇ ਆ ਕਿ ਅਕਾਲੀ ਭਾਜਪਾ ਵੇਲੇ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ ਤੇ ਕਾਂਗਰਸ ਵੇਲੇ ਉਹ ਇਹਨਾਂ ਨੂੰ ਡਿਸਟਰਬ ਕਰਨ ਲਈ ਇਹ ਕੁਝ ਕਰਾ ਰਹੇ ਆ।
ਸਰ, ਇਹ ਵੀ ਹੋ ਸਕਦਾ ਹੈ, ਕਿਉਂਕਿ ਕਿਸੇ ਵੇਲੇ ਇਹ ਵੀ ਹੁੰਦਾ ਵੀ ਸਰਕਾਰਾਂ ਨੂੰ ਫੇਲ ਕਰਨ ਵਾਸਤੇ ਇਹ ਕੰਮ ਕਰਦੇ ਆ। ਪਰ ਸਰਕਾਰ ਇਸ ਵਕਤ ਸਰਕਾਰ ਦੇ ਵਿੱਚ ਹੈ। ਸਰਕਾਰ ਬੜੀ ਵੱਡੀ ਬਹੁਮਤ ਨਾਲ ਆਈ ਹੈ, ਕਿਉਂ ਨਹੀਂ ਗੈਂਗਵਾਰ ਕੀਤਾ ਜਾਂਦਾ ਹੈਗਾ?
ਜਾਂਚ ਕਰਾਉਣੀ ਚਾਹੀਦੀ।
ਜਾਂਚ ਕਰਾਉਣੀ ਚਾਹੀਦੀ, ਵੱਡੇ ਪੱਧਰ ਤੇ ਹੋਣੀ ਚਾਹੀਦੀ।
ਜੀ। ਸਰਕਾਰ ਪਾਵਰ ਸਰਕਾਰ ਕੋਲ ਆ।
ਠੀਕ ਆ, ਅੱਜ
ਗੈਂਗਸਟਰਾਂ ਦੀਆਂ ਜਿਹੜੀਆਂ ਇੰਟਰਵਿਊ ਜੇਲ੍ਹ ਦੇ ਵਿੱਚ ਹੁੰਦੀਆਂ, ਉਹ ਅਕਾਲੀ ਗਰਾਊਂਡ ਤੇ ਬੈਠ ਕੇ।
ਸਰ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਜਿਹੜੀ ਪਾਵਰ ਆ ਉਹ ਕਿਸੇ
ਉਹਨਾਂ ਕੇ ਸੈਂਟਰ
ਆ ਨਹਿਰੂ ਕਰਾਉਂਦਾ ਨਹਿਰੂ।
ਚੰਗੇ ਮੰਤਰੀ ਨੂੰ ਦੇ ਦੇਣੀ ਚਾਹੀਦੀ ਹੈ?
ਬਿਲਕੁਲ ਜੀ ਬਿਲਕੁਲ, ਅਸੀਂ ਕਹਿੰਦੇ ਆ ਦੇਖੋ ਜੇ ਐਡਾ ਇੰਨਾ ਪੜ੍ਹਿਆ ਲਿਖਿਆ ਬੰਦਾ ਆਈਪੀਐਸ ਅਫਸਰ ਤੁਹਾਡੇ ਕੋਲ ਹੈਗਾ ਵਾ ਕੁੰਵਰ ਵਿਜੇ ਪ੍ਰਤਾਪ ਸਿੰਘ, ਤੁਸੀਂ ਕਿਉਂ ਨਹੀਂ ਗ੍ਰਹਿ ਮੰਤਰਾਲੇ ਨੂੰ ਦੇ ਰਹੇ? ਕੀ ਡਰ ਕੀ ਹੈ ਤੁਹਾਨੂੰ? ਜਦੋਂ ਸਾਰਾ ਪੰਜਾਬ ਕਹਿ ਰਿਹਾ ਵਾ, ਉਹ ਅੱਜ ਵੀ ਤੁਸੀਂ ਦੇਖੋ ਵਿਧਾਨ ਸਭਾ ਦੇ ਵਿੱਚ ਇੱਕੋ ਇੱਕੋ ਪੰਜਾਬ ਦੇ ਵਿੱਚ 92 ਚ ਇੱਕੋ ਹੀ ਐਮਐਲਏ ਆ ਜਿਹੜਾ ਬਿਲਕੁਲ ਸੱਚ ਬੋਲਦਾ ਵਾ।
ਸੱਚ ਬੋਲਦਾ ਉਹ, ਸੱਚ ਬੋਲਦਾ।
ਅੱਜ ਵੀ ਬਰਗਾੜੀ ਵਾਸਤੇ ਕਿਹਨੂੰ ਇਨਸਾਫ ਮਿਲਿਆ ਕਿਤੇ? ਇਹ ਕਹਿੰਦੇ ਜੀ ਅਸੀਂ ਤਿੰਨਾਂ ਹਫ਼ਤਿਆਂ ਨਸ਼ਾ ਖਤਮ ਕਰ ਦਾਂਗੇ।
ਉਹ ਅੱਜ ਵੀ ਉਸ ਚੀਜ਼ ਦੇ ਉੱਪਰ ਅੜਿਆ ਪਿਆ ਵਾ।
ਆ 3 ਸਾਲ ਹੋਣ ਵਾਲੇ ਆ, ਨਾ ਬਰਗਾੜੀ ਦਾ ਇਨਸਾਫ ਮਿਲਿਆ, ਨਾ ਗੈਂਗਵਾਰ ਖਤਮ ਹੋਇਆ, ਨਾ ਨਸ਼ਾ ਖਤਮ ਹੋਇਆ। ਬਿਲਕੁਲ ਹਰੇਕ ਪਲੇਟਫਾਰਮ ਤੇ ਜਿਹੜੀ ਆ ਸਰਕਾਰ ਬਿਲਕੁਲ ਬਿਲਕੁਲ ਫੇਲਿਅਰ ਆ। ਇਹ ਤੇ ਇਹ ਤੋਂ ਵੱਡਾ ਹੋਰ ਕੀ ਹੋ ਸਕਦਾ?
ਨਸ਼ਾ ਤੇ ਬਹੁਤ ਜ਼ਿਆਦਾ ਵੱਧ ਚੁੱਕਾ, ਨਸ਼ਾ ਤੇ ਘਰ ਘਰ ਨਸ਼ਾ।
ਇਹਨਾਂ ਦੇ ਫਾਦਰ ਬਲਾਕ ਪ੍ਰਧਾਨ ਆ, ਫਾਦਰ ਸਾਹਿਬ ਇਹਨਾਂ ਦੇ ਬਲਾਕ ਪ੍ਰਧਾਨ ਆ ਆਮ ਆਦਮੀ ਪਾਰਟੀ ਦੇ, ਔਰ ਉਸ ਤੋਂ ਬਾਅਦ ਇਹ ਆਪ ਇਹਨਾਂ ਦੇ ਕੋਲ ਜਿਹੜਾ ਵਾ ਟ੍ਰੇਡਿੰਗ ਵਿੰਗ ਦਾ ਦਫ਼ਤਰ ਵੀ ਇੱਥੇ ਹੀ ਆ।
ਦਫ਼ਤਰ ਵੀ ਇੱਥੇ ਹੀ ਆ, ਇਹਨਾਂ ਕੋਲ ਹੀ ਆ, ਦਫ਼ਤਰ ਵੀ ਇੱਥੇ ਹੀ ਆ।
ਦਫ਼ਤਰ ਵੀ ਇੱਥੇ ਆ। ਤੇ ਜੇ ਇਹਨਾਂ ਦੇ ਘਰ ਆਣ ਕੇ ਗੈਂਗਸਟਰ ਇਹਨਾਂ ਨੂੰ ਧਮਕੀਆਂ ਦੇ ਰਿਹਾ ਤੇ ਬਾਕੀ ਆਮ ਜਨਤਾ ਜਿਹੜੀ ਵੈਸੇ ਤੁਰੀ ਫਿਰਦੀ, ਤੁਸੀਂ ਉਹਨਾਂ ਦਾ ਹਾਲ ਦੱਸੋ ਕਿ ਉਹਨਾਂ ਦਾ।
ਮੇਰੇ ਨਾਲ ਪਹਿਲਾਂ ਵੀ 2020 ਦੇ ਵਿੱਚ ਗੈਂਗਸਟਰਾਂ ਨੇ ਮੇਰੇ ਘਰ ਹਮਲਾ ਕੀਤਾ। ਮੇਰਾ 2.5 ਸਾਲ ਦਾ ਬੱਚਾ ਸੀ, ਉਹਨੂੰ ਚੁੱਕਿਆ, ਹਥਿਆਰਾਂ ਦੀ ਨੋਕ ਦੇ ਉੱਤੇ ਘਰੇ ਲੁੱਟ ਖੋਹ ਕੀਤੀ ਆ ਉਹਨਾਂ ਨੇ, ਸਾਰਾ ਕੁਝ ਕੀਤਾ। ਪਰ ਸਰਦਾਰ ਅਮਨਦੀਪ ਸਿੰਘ ਐਸਐਚਓ, ਮੈਂ ਸਲੂਟ ਕਰਦਾ ਉਸ ਇਨਸਾਨ ਨੂੰ, ਉਹਨੇ 2 ਦਿਨਾਂ ਦੇ ਵਿੱਚ ਕੋਈ ਪ੍ਰੂਫ ਨਹੀਂ ਛੱਡਿਆ ਗੈਂਗਸਟਰਾਂ ਨੇ।
2 ਦਿਨਾਂ ਦੇ ਵਿੱਚ ਉਸ ਐਸਐਚਓ ਨੇ ਟਰੇਸ ਕਰਕੇ ਬੰਦੇ ਸਾਰੇ ਜੇਲ੍ਹ ਦੇ ਵਿੱਚ ਸੁੱਟ ਦਿੱਤੇ ਸੀ। ਅੱਜ ਇੰਨੇ ਸਾਲ ਹੋ ਗਏ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ। ਸ਼ਾਇਦ ਇੱਕ ਦੋ ਦਿਨ ਦੇ ਇੱਕ ਦੋ ਦੇ ਵਿੱਚੋਂ ਹੋ ਗਈ ਹੋਵੇ, ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਬਹੁਤਾ ਡੀਪ ਉਹਨਾਂ ਬਾਰੇ ਨਹੀਂ ਜਾਣਦਾ।
ਨਹੀਂ, ਇਦਾਂ ਦੇ ਅਫਸਰ ਚਾਹੀਦੇ ਆ। ਦੇਖੋ, ਅਮਨਦੀਪ ਤਾਂ ਬਹੁਤ ਵਧੀਆ ਬੰਦੇ ਆ, ਉਦਾਂ ਦੇ ਅਫਸਰ ਚਾਹੀਦੇ ਆ।
ਪਰ ਇਹੋ ਜਿਹੇ ਬੰਦੇ, ਪੁਲਿਸ ਮਾੜੀ ਨਹੀਂ, ਸਾਡੀ ਪੰਜਾਬ ਪੁਲਿਸ ਦੇ ਉੱਤੇ ਮਾਣ ਆ, ਸਾਨੂੰ ਪੂਰਾ ਮਾਣ ਆ, ਪਰ ਪੁਲਿਸ ਨੂੰ ਪਾਵਰ ਦੇਣੀ ਚਾਹੀਦੀ ਆ ਜਿਸ ਤਰ੍ਹਾਂ ਜੋਗੀ ਦਿੱਤੀ ਆ। ਇਹੋ ਜਿਹੀ ਪਾਵਰ ਸੀਐਮ ਸਾਹਿਬ ਨੂੰ ਮੈਂ ਕਹਿਣਾ ਚਾਹਾਂਗਾ ਕਿ ਪੰਜਾਬ ਪੁਲਿਸ ਨੂੰ ਇਹੋ ਜਿਹੀ ਪਾਵਰ ਦਿਓ ਵੀ ਜਿਹੜੇ ਆਏ ਦਿਨ ਪੰਜਾਬ ਪੁਲਿਸ ਦੇ
ਪਾਵਰ ਦਾ।
ਜਿਹਦੇ ਇਹਨਾਂ ਨੂੰ ਕਿਹਾ ਕਿ ਸਾਨੂੰ 50 ਲੱਖ ਰੁਪਏ ਦਿਓ ਤੇ ਆਪਾਂ ਇਸ ਸੰਬੰਧੀ ਆਪਾਂ ਪਰਚਾ ਦਰਜ ਕਰ ਦਿੱਤਾ ਗਿਆ ਵਾ ਤੇ ਇਹ ਨੰਬਰ ਆਪਾਂ ਸਾਈਬਰ ਸੈੱਲ ਵਾਲਿਆਂ ਦੀ ਮਦਦ ਦੇ ਨਾਲ ਆਪਾਂ ਟਰੈਕ ਕਰਦੇ ਹਾਂ ਕਿ ਇਹ ਨੰਬਰ ਕਿੱਥੋਂ ਕਾਲ ਆਈ ਹੈ, ਕਿਹੜੇ ਦੇਸ਼ ਤੋਂ ਆਈ ਆ ਜਾਂ ਕਿਹੜਾ ਬੰਦਾ ਇਹਦੇ ਬਿਹਾਈਂਡ। ਉਹਨੇ ਚਿਰ ਲਈ ਇਹਨੂੰ ਇੱਕ ਗਨਮੈਨ ਵੀ ਦੇ ਦਿੱਤਾ ਗਿਆ ਵਾ ਤੇ ਇਹਦੇ ਘਰ ਦੇ ਲਾਗੇ ਗਸ਼ਤ ਵੀ ਵਧਾ ਦਿੱਤੀ ਗਈ ਆ। ਪੁਲਿਸ ਆਪਣੇ ਕੰਮ ਲਈ ਬਿਲਕੁਲ ਤਤਪਰ ਆ ਤੇ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰ।
ਇਹ ਮਾਮਲਾ ਪਹਿਲਾਂ ਕਿ ਜਾਂ ਹੋਰ ਹੀ ਇਸ ਦਾ ਮਾਮਲਾ ਸਾਹਮਣੇ ਆਇਆ ਅਟਾਰੀ ਹਲਕੇ ਚੋਂ?
ਸਰ, ਕੀ ਨਾਮ ਦੱਸਦਾ ਆਪਣਾ ਗੈਂਗਸਟਰ ਜਿਹੜਾ?
ਅਟਾਰੀ ਹਲਕੇ 'ਚ ਪਹਿਲਾਂ ਹੀ ਮਾਮਲਾ ਸਾਹਮਣੇ ਆਇਆ ਵਾ, ਪਹਿਲਾਂ ਅਟਾਰੀ ਹਲਕੇ 'ਚ ਕੋਈ ਮਾਮਲਾ ਸਾਹਮਣੇ ਨਹੀਂ ਆਇਆ।
ਸਰ, ਕੀ ਨਾਮ ਦੱਸਦਾ ਪਿਆ ਜਿਹੜਾ ਮੁੰਡਾ ਆਪਣਾ ਗੈਂਗਸਟਰ ਜਿਹੜਾ ਆਪਣਾ ਕਹਿ ਰਿਹਾ?
ਗੈਂਗਸਟਰ ਲਈ ਆਪਣਾ ਨਾਮ ਨਹੀਂ ਕੋਈ ਦੱਸਦਾ ਪਿਆ, ਉਹ ਬਸ ਇਹੀ ਕਹਿ ਰਿਹਾ ਕਿ
ਇੱਥੇ ਹੁਣੀ ਪਤਾ ਲੱਗਾ ਕਿ ਦੋ ਤਿੰਨ ਬੰਦੇ ਕਹਿੰਦੇ ਆਪਾਂ ਨੂੰ ਵੀ ਆਈਆਂ ਦੋ ਚਾਰ ਵਾਰੀ, ਪਰ ਪੁਲਿਸ ਨੇ ਹਾਲੇ ਤੱਕ ਕੋਈ ਸੁਣਿਆ। ਮੈਂ 4 ਮਹੀਨੇ ਤੋਂ ਇੱਕ ਪੰਡਤ ਵੀ ਕਹਿ ਰਿਹਾ ਕਿ ਮੈਂ ਦਿੱਤੇ ਨਹੀਂ।
ਨਹੀਂ, ਕਿਸੇ ਨੇ ਕੋਈ ਦਰਖਾਸਤ ਨਹੀਂ ਦਿੱਤੀ ਇਸ ਮੁਤਾਬਕ। ਇਹਦੇ ਸੰਬੰਧੀ ਜੇ ਦਰਖਾਸਤ ਆਈ ਹੋਊਗੀ ਤਾਂ ਆਪਾਂ ਪ੍ਰੋਪਰ ਕਾਰਵਾਈ ਕਰਾਂਗੇ।
ਠੀਕ ਹੈ, ਹੁਣ ਅੱਗੇ ਸਰ ਆਪਣਾ ਇਹਨਾਂ ਦਾ ਕੀ ਹੈਗੀ ਆ ਅਗਲੀ ਕਾਰਵਾਈ?
ਇਹਦੀ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰਕੇ ਆਪਣਾ ਨੰਬਰ ਤੁਹਾਨੂੰ ਦੱਸ ਗਿਆ ਕਿ ਸਾਈਬਰ ਸੈੱਲ ਵਾਲਿਆਂ ਦਾ ਨੰਬਰ ਦੇ ਦਿੱਤਾ ਗਿਆ ਵਾ। ਜਲਦ ਤੋਂ ਜਲਦ ਉਹਦਾ ਰਜਿਸਟਰ ਕਰਕੇ ਕਿ ਕਿੱਥੇ ਦਾ ਨੰਬਰ ਹੈ ਜਾਂ ਉਹਦੇ ਨਾਲ ਕਿਹੜੇ ਇੱਥੇ ਲਿੰਕ ਹੈਗੇ ਨੇ ਜਿਹੜੇ ਬੰਦੇ ਨਾਲ ਇਨਫੋਰਮੇਸ਼ਨ ਦਿੰਦੇ ਨੇ ਜਾਂ ਜੋ ਜੋ ਉਹਦੇ ਨਾਲ ਹੈਗਾ ਵਾ ਕਰਦੇ
ਸਰ, ਨੈਟ ਕਾਲਿੰਗ ਕਰਦੇ ਆ ਜਾਂ ਵੀਡੀਓ ਕਾਲਿੰਗ ਗੱਲ ਕਰਦੇ ਆ?
ਨਹੀਂ ਨਾ।
ਨੈਟ ਕਾਲਿੰਗ ਕਰਦੇ ਆ। ਕਿੰਨੇ ਕੁ ਵਾਰੀ ਫੋਨ ਆ ਚੁੱਕੇ ਬੰਦੇ ਨੂੰ?
ਦੋ।
ਐਸਐਚਓ ਸਾਹਿਬ ਨੇ ਕਿਹਾ ਵਾ ਕਿ ਚਲੋ ਸਿਕਿਉਰਿਟੀ ਦੇਤੀ ਆ ਤੇ ਮਾਸਟਰ ਜੀ ਨਾਲ ਕਿਹਾ ਕਿ ਆਪਾਂ ਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ। ਬਿਲਕੁਲ ਜੀ, ਅਸੀਂ ਤਾਂ ਪਹਿਲੇ ਦਿਨ ਤੋਂ ਪ੍ਰਸ਼ਾਸਨ ਦੇ ਨਾਲ ਹਾਂ, ਪਰ ਪ੍ਰਸ਼ਾਸਨ ਸਾਡੇ ਨਾਲ ਨਹੀਂ ਖੜਦਾ। ਮੈਂ ਤੁਹਾਨੂੰ ਦੱਸਦਾ ਵਾਂ, ਆਪਣੇ ਕੇਸ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਮੇਰੇ ਤੇ ਜਿਹੜਾ ਇੱਥੇ ਹਮਲਾ ਹੋਇਆ ਅਟਾਰੀ, ਕਿ ਮਾਰ ਹੀ ਦੇਣ ਲੱਗੇ ਸੀ, ਉਹ ਚਲੋ ਇੱਕ ਵਧੀ ਦੇ ਨਾਲ ਬਚ। ਐਸਐਚਓ ਸਾਹਿਬ ਇੱਥੇ ਖਲੋਤੇ ਨੂੰ ਪੁੱਛੋ ਕਿ 1.5 ਸਾਲ 16 ਮਹੀਨੇ ਹੋ ਗਏ ਆ, ਅਜੇ ਤੱਕ ਚਲਾਨ ਪੇਸ਼ ਕਰ ਸਕੇ ਆ? ਜੱਜ ਨੇ ਉਹਨਾਂ ਨੂੰ ਜ਼ਮਾਨਤਾਂ ਆਰਡਰ ਦੇ ਵਿੱਚ ਕੀ ਲਿਖ ਕੇ ਦਿੱਤਾ ਕਿ ਪੁਲਿਸ ਚਲਾਨ ਪੇਸ਼ ਕਰਨ ਦੇ ਵਿੱਚ ਨਾਕਾਮ ਰਹੀ ਆ, ਇਸ ਕਰਕੇ ਅਸੀਂ ਉਹਨੂੰ ਜ਼ਮਾਨਤਾਂ ਦੇ ਰਹੇ ਹਾਂ। ਅੱਜ ਦੇ ਦਿਨ ਤੱਕ 1.5 ਸਾਲ ਹੋ ਗਿਆ, ਚਲਾਨ ਹੀ ਨਹੀਂ ਪੇਸ਼ ਕਰ ਸਕੇ। ਅਸੀਂ ਇਹਨਾਂ ਤੋਂ ਹੋਰ ਕੀ ਆਸ ਲਾ ਸਕਦੇ ਹਾਂ, ਦੱਸੋ? ਇਹ ਐਸਐਚਓ ਸਾਹਿਬ ਦੱਸਣ ਕਿ 1.5 ਸਾਲ ਹੋ ਗਿਆ, ਚਲਾਨ ਕਿਉਂ ਨਹੀਂ ਪੇਸ਼ ਕੀਤਾ? ਕਿਹਦਾ ਦਬਾਅ ਇਹਨਾਂ ਦੇ ਉੱਤੇ? ਤੇ ਦੱਸੋ ਐਸਐਚਓ ਸਾਹਿਬ, ਤਾਂ ਜਿਹੜਾ ਚਲਾਨ ਨਹੀਂ ਉਦੋਂ ਪੇਸ਼ ਕੀਤਾ, ਦਬਾਅ ਕੀ ਆ ਆਪਣੇ ਤੇ? ਕਿਹੜਾ ਪੋਲੀਟੀਕਲ ਦਬਾਅ ਆਪਣੇ ਤੇ?
ਦੇਖੋ ਜੀ, ਮੈਨੂੰ ਇੱਥੇ ਆਏ ਨੂੰ 2 ਮਹੀਨੇ ਹੋਏ ਨੇ। ਅੱਜ ਪਹਿਲੀ ਵਾਰੀ ਆ ਕਿ ਗੁਰਪ੍ਰੀਤ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਮੇਰਾ ਚਲਾਨ ਪੇਸ਼ ਨਹੀਂ ਹੋਇਆ। 2 ਮਹੀਨਿਆਂ 'ਚ ਮੇਰੇ ਪਹਿਲਾਂ ਇੱਕ ਵਾਰੀ ਮੇਰੇ ਕੋਲ ਦਫ਼ਤਰ ਆਇਆ, ਉਦੋਂ ਵੀ ਜ਼ਿਕਰ ਨਹੀਂ ਕੀਤਾ। ਜੇ ਜ਼ਿਕਰ ਕੀਤਾ ਤਾਂ ਗੋਪੀ ਤਾਂ ਦੱਸ ਤੂੰ ਹਾਂ ਜਾਂ ਨਾ ਜਵਾਬ ਦੇ ਦੇ।
ਦੇਖੋ ਜੀ, ਐਸਐਚਓ ਸਾਹਿਬ ਕਹਿੰਦੇ ਕਿ ਇਹਨੇ ਮੈਨੂੰ ਜ਼ਿਕਰ ਨਹੀਂ ਕੀਤਾ। ਇਹ ਕੰਮ ਪ੍ਰਸ਼ਾਸਨ ਦਾ ਵਾ, ਮੇਰਾ ਕੰਮ ਥੋੜੀ ਆ। ਮੈਂ ਜਿੰਨੀ ਵਾਰ ਵੀ ਦੇਖੋ, ਮੈਂ ਇਹਦੇ ਚੁੱਪ ਕਰਕੇ ਘਰ ਬੈਠ ਕੇ, ਕਿਉਂਕਿ ਮੈਂ ਜਿੰਨੀ ਵਾਰ ਵੀ ਗਿਆ ਵਾਂ, ਜਿੰਨੀ ਵਾਰ ਵੀ ਗਿਆ, ਮੈਨੂੰ ਉਹਨਾਂ ਨੇ ਹਰ ਵਾਰੀ ਇਹੀ ਗੱਲ ਕਿਹਾ ਕਿ ਭਾਜੀ ਪੈਸੇ ਲੱਗਣੇ ਆ 5000 ਤੁਹਾਡਾ ਚਲਾਨ ਪੇਸ਼ ਕਰਨ ਵਾਸਤੇ। ਮੈਂ ਕਹਿੰਦਾ ਮੇਰੇ ਤੋਂ ਪ੍ਰੂਫ ਵੀ ਹੈਗੇ, ਮੈਂ ਬਿਨਾਂ ਪ੍ਰੂਫ ਤੋਂ ਗੱਲ ਨਹੀਂ ਕਰਦਾ, ਪ੍ਰੂਫ ਵੀ ਹੈਗੇ। ਹਰ ਵਾਰੀ ਮੈਨੂੰ ਕਿਹਾ ਕਿ ਭਾਜੀ ਚਲਾਨ ਉੱਥੇ ਪੇਸ਼ ਕਰਨਾ, ਚਲਾਨ ਪਾਸ ਕਰਾਉਣ ਵਾਸਤੇ ਜੱਜ ਨੂੰ ਇੰਨੇ ਦੇਣੇ ਆ, ਜੱਜ ਨੂੰ ਇੰਨੇ ਦੇਣੇ ਆ। ਮੈਂ 1.5 ਸਾਲ ਦੇ ਜਿੰਨੇ ਚੱਕਰ ਮਾਰੇ, ਕਦੀ 5 ਦਿੱਤਾ, ਕਦੀ 10 ਦਿੱਤਾ ਕਿ ਚਲਾਨ ਪੇਸ਼ ਹੋ ਜੇ, ਪਰ ਹਾਰ ਕੇ ਮੈਂ ਚੁੱਪ ਕਰਕੇ ਘਰ ਬੈਠ ਗਿਆ ਕਿ ਨਹੀਂ ਮੈਂ ਕਿੰਨੇ ਕੁ ਪੈਸੇ ਦੇਈ ਜਾਵਾਂ। ਇੱਥੇ ਤਾਂ ਸਾਡੇ ਕੋਲ ਗੈਂਗਸਟਰ, ਆਪਾਂ ਕਹਿ ਰਹੇ ਗੈਂਗਸਟਰ ਫਰੋਤੀਆਂ ਮੰਗ ਰਹੇ ਆ, ਸਾਡੇ ਕੋਲ ਤੇ ਚਲੋ ਧਮਕੀਆਂ ਦੇ ਕੇ ਮੰਗ ਰਹੇ ਕਿ ਫਰੋਤੀਆਂ। ਇੱਥੇ ਥਾਣੇ ਜਾਂਦੇ ਆ, ਸਾਡੇ ਕੋਲ ਸਿੱਧਾ ਹੀ ਬਿਲਕੁਲ ਕਿਹਾ ਜਾਂਦਾ ਜੀ ਲਿਆਓ ਜੀ ਆਹ ਗੱਲ। ਚਲੋ ਹੁਣ ਤੁਸੀਂ ਕਹਿ ਰਹੇ ਕਿ ਅੱਜ ਤੁਸੀਂ ਕਹਿ ਤਾ ਇੱਥੇ ਇੰਨੇ ਸਾਹਮਣੇ ਕਿ ਮੈਨੂੰ ਦੱਸਿਆ ਨਹੀਂ ਆ, ਚਲ ਮੈਂ ਹੁਣ ਸਾਰੇ ਸਾਹਮਣੇ ਕਹਿ ਰਿਹਾ ਕਿ ਹੁਣ ਦੱਸੋ ਚਲਾਨ ਕਦੋਂ ਪੇਸ਼ ਹੋ ਜਾਊਗਾ?
ਮੈਂ ਤੈਨੂੰ ਕਹਿੰਦਾ 2 ਹਫ਼ਤਿਆਂ ਦੇ ਅੰਦਰ ਅੰਦਰ ਹੋ ਜਾਊਗਾ।
2 ਹਫ਼ਤੇ ਠੀਕ ਹੈ ਜੀ, ਜਿੱਥੇ 1.5 ਸਾਲ ਦੇਖ ਲਿਆ ਕੋਈ ਗੱਲ ਨਹੀਂ, 2 ਹਫ਼ਤੇ ਵੀ ਦੇਖ ਲੈਂਦੇ ਆ। ਆਪਾਂ ਇਹ ਕਹਿ ਰਹੇ ਕਿ ਦੇਖੋ ਕੱਲਾ ਗੈਂਗਸਟਰ ਤੇ ਚਲੋ ਤੇ ਬੰਦੇ ਗੰਦੇ ਹੈਗੇ ਹੀ ਹੈਗੇ ਆ, ਉਹਨਾਂ ਦਾ ਕੰਮ ਹੀ ਹੈ ਕਿਉਂਕਿ ਉਹ ਗਲਤ ਸੰਗਤ ਦੇ ਵਿੱਚ ਪਏ ਆ, ਪਰ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਕਿਤੇ ਘੱਟ ਨਹੀਂ ਹੈਗਾ। ਅਸੀਂ ਬੜਾ ਜ਼ਿਆਦਾ ਦੁਖੀ ਇਹਨਾਂ ਦੇ ਉੱਤੋਂ, ਕਿਉਂਕਿ ਮੈਂ ਤੁਹਾਨੂੰ ਉੱਥੇ ਪਹਿਲਾਂ ਵੀ ਬਾਈਟ ਦੱਸ ਚੁੱਕਾ ਵਾਂ ਕਿ ਮੈਨੂੰ ਜਿੰਨੀਆਂ ਜ਼ਿਆਦੀਆਂ ਮੈਨੂੰ ਉਧਰੋਂ ਗੈਂਗਸਟਰਾਂ ਵੱਲੋਂ ਜਾਂ ਦੂਜੇ ਗੁੰਡਿਆਂ ਵੱਲੋਂ ਧਮਕੀਆਂ ਜਿਹੜੀਆਂ ਆਉਂਦੀਆਂ, ਉਹ ਤੋਂ ਵੱਧ ਮੈਨੂੰ ਪੁਲਿਸ ਵੱਲੋਂ ਧਮਕੀਆਂ ਆਉਂਦੀਆਂ ਕਿ ਤੂੰ ਆਹ ਪੋਸਟਰ ਨਾ ਪਾ, ਤੂੰ ਆਹ ਪੋਸਟਰ ਨਾ ਪਾ, ਸਰਕਾਰ ਖਿਲਾਫ ਆਹ ਹੋ ਜਾਂਦਾ ਵਾ, ਇੱਥੇ ਪਤਾ ਹੀ ਨਹੀਂ ਬੰਦਾ ਕਦੋਂ ਚੁੱਕਿਆ ਜਾਂਦਾ ਵਾ। ਮੈਂ ਦੇਖੋ ਇੱਕੋ ਹੀ ਗੱਲ ਲੈ ਕੇ ਚੱਲਿਆ ਕਿ ਕੋਈ ਗੱਲ ਨਹੀਂ, ਮਰਨਾ ਸਾਰਿਆਂ ਨੇ ਹੀ ਆ, ਮੈਂ ਕੋਈ 4 ਸਾਲ ਪਹਿਲਾਂ ਮਰ ਜਾਊਂਗਾ। ਇੱਥੇ ਰਹਿਣਾ ਜਿਹਨੇ ਜੇ ਕਿਸੇ ਨੇ ਰਹਿਣਾ ਤੇ ਉਹ ਦੱਸ ਦੇਵੇ ਹੱਥ ਖੜਾ ਕਰਕੇ ਕਿ ਨਹੀਂ ਮੈਂ ਤਾਂ ਮਰਨਾ ਹੀ ਨਹੀਂ ਆ। ਇੱਥੇ ਸਾਰਿਆਂ ਨੇ ਮਰਨਾ ਵਾ, ਪਰ ਸਾਨੂੰ ਇਹਨਾਂ ਤੇ ਮਾਣ ਹੋਊਗਾ ਕਿ ਬਿਲਕੁਲ ਅਸੀਂ ਯਾਰ ਸੱਚ ਬੋਲ ਕੇ ਮਰੇ ਆ, ਕਿ ਅਸੀਂ ਸੱਚ ਬੋਲ ਰਹੇ ਹਾਂ, ਸੱਚ ਤੇ ਖੜੇ ਆ। ਕਿਉਂਕਿ ਇਹਨਾਂ ਜੋ ਸਰਕਾਰ ਯਾਰ ਅਸੀਂ ਇਹ ਸਰਕਾਰ ਚੁਣੀ ਕਿਉਂ ਸੀ? ਅੱਜ ਆਪਾਂ ਕਹਿ ਰਹੇ ਸਰਕਾਰ ਦੇ ਖਿਲਾਫ ਨਾ ਬੋਲੇ, ਸਰਕਾਰ ਚੁਣੀ, ਇਹਨੂੰ ਸਰਕਾਰ ਨੂੰ ਚੁਣਨ ਵਾਲੇ ਤਾਂ ਇਹੀ ਲੋਕ ਸੀ ਨਾ, ਕਿਉਂਕਿ ਅਸੀਂ ਪਹਿਲਾਂ ਤੋਂ ਦੁਖੀ ਹੋ ਚੁੱਕੇ ਸੀ। ਸਾਡੇ ਮਨ ਅੰਦਰ ਇੱਕ ਆਸ ਜਾਗੀ ਸੀ ਕਿ ਯਾਰ ਵਾਕਿਆ ਹੀ ਇਹ ਬੰਦਾ ਬੜਾ ਬੋਲਦਾ ਵਾ, ਬੇਬਾਕ ਬੋਲਦਾ ਵਾ ਪਾਰਲੀਮੈਂਟ ਦੇ ਵਿੱਚ ਜਾ ਕੇ, ਤੇ ਵਾਕਿਆ ਕੁਛ ਨਾ ਕੁਛ ਕਰੂਗਾ। ਇੱਥੇ ਕੋਈ ਲੋਕਾਂ ਨੇ ਪਾਸਾ ਹੀ ਪਲਟਦਾ, ਕਿਤੇ ਮੇਰੇ ਵੋਟ ਪਾਉਣ ਤੇ ਜਾਂ ਮਾਸਟਰ ਜੀ ਦੇ ਵੋਟ ਪਾ, ਹੋਰ ਕਿਸੇ ਦੇ ਵੋਟ ਪਾਉਣ ਤੇ ਇਕੱਲੀ ਸਰਕਾਰ ਨਹੀਂ ਬਣ ਗਈ, ਸਾਰੇ ਪੰਜਾਬ ਨੇ 92 ਸੀਟਾਂ ਜਿਤਾਈਆਂ ਵਾ। ਬੇਸ਼ੱਕ ਕੋਈ ਅਕਾਲੀ ਜਾਂ ਕੋਈ ਕਾਂਗਰਸੀ ਜਿੱਥੇ ਮਰਜ਼ੀ ਜੁੜਿਆ, ਉਹਨੇ ਕਿਹਾ ਨਹੀਂ ਯਾਰ ਵਾਕਿਆ ਹੀ ਅੰਦਰੋਂ ਅੰਦਰ ਹੀ ਸਾਰੇ ਦੁਖੀ, ਉਹਨਾਂ ਨੇ ਸਾਰਿਆਂ ਨੇ ਵੋਟ ਪਾ ਕੇ 92 ਸੀਟਾਂ ਜਿਤਾਈਆਂ। ਤੇ 92 ਸੀਟਾਂ ਜਿਤਾ ਕੇ ਅੱਜ ਹੋਇਆ ਕੀ? ਅੱਜ ਉੱਥੇ ਭੰਗੜੇ ਪਾਏ ਜਾ ਰਹੇ ਆ। ਉਹ ਜੇ ਕੇਜਰੀਵਾਲ ਜੇਲ੍ਹ ਚੋਂ ਛੁੱਟ ਗਿਆ ਆ ਰਿਹਾ ਤੇ ਸਾਡਾ ਮੁੱਖ ਮੰਤਰੀ ਜਾ ਕੇ ਦਿੱਲੀ ਭੰਗੜੇ ਪਾ ਰਿਹਾ ਕਿ ਕੀ ਉਹ ਗੋਲਡ ਮੈਡਲ ਲੈ ਕੇ ਆਇਆ ਵਾ? ਉਹ ਕਰਪਸ਼ਨ ਦਾ ਕੇਸ ਸੀ ਉਹਦੇ ਉੱਤੇ। ਤੁਸੀਂ ਕਹਿ ਰਹੇ ਸੱਚ ਸੱਚ ਸੱਚ, ਜੇ ਸੱਚ ਜੇ ਤਾਂ ਕੀ ਉੱਥੇ ਤੁਹਾਨੂੰ ਲੋੜ ਪਈ ਆ ਜਾ ਕੇ ਦਿੱਲੀ? ਉਹ ਮੈਡਮ ਨੂੰ ਦੇਖ ਲਓ, ਸਾਡੀ ਮੰਤਰੀ ਜਾ ਕੇ ਉੱਥੇ ਦਿੱਲੀ ਤੋਂ ਭੰਗੜਾ ਪਾ ਰਹੀ ਆ।
ਜਦੋਂ ਗਵਰਨਰ ਆਇਆ ਉੱਥੇ ਬਾਰਡਰ ਤੇ, ਅਸੀਂ ਦੱਸਣ ਗਏ ਵੀ ਸਾਡੇ ਪਿੰਡ ਵਿੱਚ ਨਸ਼ੇ ਵਿਕਦੇ ਆ, ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਵਾ ਵੀ ਇਹ ਬੀਬੀ ਮਨਜੀਤ ਕੌਰ ਕਿਉਂ ਆਈ ਆ? ਸਾਡੇ ਬੱਚੇ ਨਸ਼ੇ ਖਾਂਦੇ, ਅਸੀਂ ਤੇ ਜਾਣਾ ਹੀ ਆ। ਇਹਨਾਂ ਨੂੰ ਕੀ ਗੁੱਸਾ ਆਂਦਾ ਵੀ ਕਿਉਂ ਬੀਬੀ ਆਈ ਆ? ਫੇਰ ਹੁਣ ਜਿਹੜੇ ਸਰਪੰਚ ਆ, ਉਹਨਾਂ ਨੂੰ ਇਹਨਾਂ ਆਖਿਆ ਬੰਦੇ ਛਡਾ ਕੇ ਖੜੋ, ਕਿਸਾਨ ਆਗੂ ਇੱਕ ਨਾ ਇੱਥੇ ਆਵੇ ਸਾਡੇ ਥਾਣੇ ਦੇ ਵਿੱਚ। ਇਹ ਸੁਣੋ ਮੇਰੀ ਗੱਲ ਧਿਆਨ ਨਾਲ, ਆਪਰੇਸ਼ਨ ਹੋਇਆ ਮੇਰਾ ਕੱਲ੍ਹ, ਹਾਲੇ ਟੈਂਕੇ ਟੁੱਟੇ ਨਹੀਂ ਗੇ, ਮੈਂ ਖੁਦ ਤਾਦੇ ਆਈ ਆ, ਮੈਨੂੰ ਮੈਡਮ ਨੇ ਬੁਲਾਇਆ ਕਵਲ ਨੇ। ਇਹ ਜਿਹੜੇ ਕਿਸਾਨ ਆਗੂ ਇਹ ਆਉਣ ਤੇ ਸਰਪੰਚ ਆਉਣ, ਸਰਪੰਚਾਂ ਦੀ ਮੋਦਿਆਂ ਨਹੀਂ ਆਵੇ, ਬੰਦੇ ਛਡਾ ਕੇ ਖੜੇ। ਇਹ ਰਲ ਗਏ ਸਾਰੇ। ਜਿੰਨਾ ਚਿਰ ਗੰਦ ਮੁੱਕਦਾ ਨਹੀਂ ਨਾ, ਓਨਾ ਚਿਰ ਅਸੀਂ ਨੀ ਇਹਨਾਂ ਨੂੰ ਛੱਡਣਾ। ਸਰਪੰਚ ਨੂੰ ਬਹਾਓ ਤੇ ਕਿਸਾਨ ਆਗੂ ਕੱਢੋ ਪਿੰਡੋਂ ਬਾਹਰ। ਇਹ ਕੁਝ ਬੰਦ ਆ ਵਾ।
ਬਿਲਕੁਲ ਜੀ, ਇਹ ਹੈ ਦੁੱਖ।
ਹਾਂ,
ਦੁੱਖ ਜਿਹੜਾ ਦੇਖੋ, ਜਿਹਨੂੰ ਦੁੱਖ ਹੁੰਦਾ ਉਹਦੇ ਕੋਲ ਨਹੀਂ ਰਿਹਾ ਜਾਂਦਾ।
ਸਾਡਾ ਬੱਚਾ ਵੀ ਖਾਂਦਾ ਵਾ।
ਉਹਨਾਂ ਦਾ ਆਪਰੇਟ ਹੋਇਆ ਵਾ, ਫਿਰ ਵੀ ਇੱਥੇ ਆਏ ਕਿਉਂਕਿ ਦੁੱਖ ਆ।
ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦੀ, ਟੈਂਕੇ ਨਹੀਂ ਖੁੱਲੇ, ਪਰ ਕਿਰਨ ਪਾਲ ਨੇ ਧੱਕਿਆਂ ਨਾਲ ਕੱਢਿਆ।
ਹਰੇਕ ਬੰਦਾ ਦੁਖੀ ਆ।
ਇਹ ਬੀਬੀ ਕਿਉਂ ਆਈ? ਮੈਂ ਦੱਸਾਂ ਨਾ ਦੁੱਖ ਆਪਣਾ ਗਵਰਨਰ ਨੂੰ ਵੀ ਆਹ ਗੰਦ ਪਿਆ ਤੋਂ ਸਾਡੇ ਸਰਪੰਚਾਂ ਨੇ ਪਾਇਆ ਤੋਂ ਪਿੰਡਾਂ 'ਚ। ਸਰਪੰਚਾਂ ਦੀ ਮੋਦਿਆਂ ਦੀ ਜਸਬੀਰ ਕੌਰ।
ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੱਸਣਾ ਚਾਹੁੰਦਾ ਵਾਂ, ਅਸੀਂ ਤੇ ਵੋਟਾਂ ਪਾਈਆਂ, ਇਹੋ ਸਪੀਕਰ ਹੱਥ 'ਚ ਫੜ ਫੜ ਕੇ ਗਲੀ ਦੇ ਵਿੱਚ ਘੁੰਮ ਘੁੰਮ ਕੇ ਵੋਟਾਂ ਪਾਈਆਂ, ਇਸੇ ਨੇ ਪਾਈਆਂ ਸੀ ਜਿਹੜਾ ਸੱਚਾਈ ਤੇ ਬੋਲਣ ਵਾਲਾ।
ਹਾਂ ਹਾਂ, ਸਾਡੀ ਨਹੀਂ ਸੁਣਾਈ ਹੈਗੀ ਕਿਤੇ ਵੀ। ਹਾਂ
ਜਿਸ ਤਰ੍ਹਾਂ ਨੇ ਗੱਲ ਕਹੀ, ਮਰਨਾ ਤੇ ਇੱਕ ਦਿਨ ਆ, ਤੇ ਜਿਹੜੇ ਕਿਸੇ ਨੇ ਬਾਅਦ ਚ ਮਰਨਾ, ਸਾਨੂੰ ਦੱਸੋ, ਕੋਈ ਬਾਤ ਖੜਾ ਕਰੋ।
ਹਾਂ, ਇਹ ਰੋਜ਼ ਬੰਦੇ ਛਡਾ ਕੇ ਲਿਆਉਂਦੇ ਸਾਡੇ ਪਿੰਡ।
ਮਰਨਾ ਇੱਕ ਦਿਨ ਹੀ ਜੇ, ਮਰਨਾ ਸੱਚ ਜੇ, ਜਿਊਣਾ ਝੂਠ ਜੇ, ਗੁਰੂ ਨਾਨਕ ਜੀ ਨੇ ਵੀ ਕਿਹਾ ਸੀ ਇਹ। ਪਰ ਬੇਨਤੀ ਕਰਦਾ ਵਾਂ, ਅਸੀਂ ਤੇ ਇਸ ਤਰ੍ਹਾਂ ਕਹੇ ਸੀ, ਅਸੀਂ ਤੇ ਸਾਡੇ ਤੇ ਵਿਰੋਧ ਕਰਨਾ ਕਰਨਾ, ਜਿਹਨੇ ਲਿਮਕਾ ਪਿਆ, ਕੋਕਾ ਕੋਲਾ ਪਿਆ, ਉਹਦਾ ਵਿਰੋਧ ਹੋਣ ਲੱਗ ਪਿਆ ਜੀ ਅੱਜ।
ਮੈਂ ਦਿਖਾ ਨਹੀਂ ਸਕਦੀ, ਮੇਰੇ ਟੈਂਕੇ ਨਹੀਂ ਖੁੱਲੇ ਹੈਗੇ।
ਆਹ ਪਾਰਟੀ ਚੁਣਨ ਦਾ ਆਹ ਫਾਇਦਾ ਜੇ, ਜਿਹੜਾ ਆਪਣੀਆਂ ਕੁਰਸੀਆਂ ਆਪ ਪੂੰਝ ਪੂੰਝ ਕੇ ਇਹਨਾਂ ਨੂੰ ਦੇ ਕੇ ਭਾਗੇ ਇੱਥੇ, ਤੇ ਲਿਮਕੇ ਪਿਆਉਂਦਾ, ਕੋਕਾ ਕੋਲਾ ਪਿਆਉਂਦਾ ਸੀ, ਉਹ ਤੇ ਵੀ ਫਰੌਤੀਆਂ ਮੰਗੇ ਜਾਂਦੇ।
ਉਹ ਲਿਆ ਇੱਧਰ ਕਰਨ ਪਾਲ ਨੂੰ ਇੱਕ ਰਾਂ ਮੇਰੇ ਵਾਲੇ ਕਿੱਥੇ ਗਿਆ ਕਰਨ ਪਾਲ ਹੁਣ? ਇਹਨੂੰ ਮੈਂ ਦੱਸਾਂ ਪਤਾ।
ਕੌਣ ਮੰਗਾਉਣ ਡਿਆ? ਤੁਹਾਡੇ ਟਾਰੀ ਦੇ ਵਿੱਚੋਂ, ਤੁਹਾਡੇ ਟਾਰੀ ਦੇ ਵਿੱਚੋਂ ਬੰਦੇ ਮੰਗਵਾਉਣ ਡਿਆ ਜੇ।
ਬੰਦ ਪਾਇਆ ਲੋਕਾਂ ਨੇ ਬਿੱਲੀਆਂ ਜਿੱਥੇ ਲੱਗੇ ਬਿੱਲੀ ਵਾਂਗੂ ਵੇਖੂਗਾ ਤਾਂ ਨੂੰ।
ਤੁਹਾਨੂੰ ਮੈਂ ਸੱਚ ਦੱਸ ਦੇਣਾ ਤੁਹਾਡੇ ਸਾਹਮਣੇ, ਆਹ ਟਾਰੀ ਦੇ ਵਿੱਚੋਂ ਸੀਆਈਡੀਆਂ ਜਾਂਦੀਆਂ ਜੇ। ਤੋਂ ਅੱਜ ਇੰਨਾ ਪੈਸਾ ਮੰਗੋਗੇ ਤੇ ਗਾਂਹ ਅੱਗੇ ਤੁਹਾਡੀ ਰੀਲ ਚੱਲਣੀ ਜੇ। ਤੇ ਟਾਰੀ ਦੇ ਵਿੱਚੋਂ ਫੋਨ ਜਾਣ ਡਿਆ ਜੇ, ਟਾਰੀ ਦੇ ਵਿੱਚੋਂ। ਤੇ ਗਾਜੋ ਧਿਆਨ ਰੱਖੋ, ਧਿਆਨ। ਮੈਨੂੰ ਗੋਲੀ।
ਮਾਰਨਾ ਹੀ ਕਹਿੰਦੇ ਬਾਹਰ ਤੇ ਨਿਕਲ, ਬਾਹਰ ਨਿਕਲੇਗਾ ਤੇ ਫਿਰ ਤੈਨੂੰ ਲੈ ਦੇਂਗੇ, ਜੇ ਮਾਰਨਾ ਹੀ ਹੈ ਤੇ ਮੈਂ ਤੇਰਾ ਮੈਂ ਲਾਈ ਹੋ ਕੇ ਬਹਿ ਗਿਆ ਫਿਰ ਵੀ। ਫਿਰ ਉਹਨੇ ਜਦੋਂ ਆ ਵੀਰ ਹੋਣੀ ਸਾਰੇ ਪਿੰਡ ਦੇ ਸੱਜਣ ਮਿੱਤਰ ਸਾਰੇ ਆਏ ਨੇ, ਨਾਲ ਖੜੇ ਹੋਏ ਨੇ ਸਾਰੇ ਨੌਜਵਾਨ ਵੀਰ।
ਮਾੜੀ ਗੱਲ ਹੈ।